ਲੈ, ਸਮਾਨ ਤਾਂ ਮੈਂ ਸਾਰਾ ਕੱਢਤਾ ਤੇ ਹੁਣ ਨਾ ਪਲੱਗ ਕੱਢਦਾ ਇਹਦਾ। ਦੇਖਾਂ ਇਸ ਕੇ ਭਾਰਾ ਹੀ ਬਾਹਲਾ ਇਹ ਤਾਂ, ਮੈਥੋਂ ਕੱਲੀ ਤੋਂ ਤਾਂ ਹੋਣਾ ਹੀ ਨਹੀਂ। ਮੰਮੀ ਨੂੰ ਕਹਿਣੀ ਆ ਵੀ ਮੰਮੀ ਮੇਰੇ ਨਾਲ ਕਰਵਾ ਦੂਗੀ ਜਾਂ ਮੀਤ ਕਰਵਾ ਦੂ, ਹਨਾ, ਕਹਿ ਕੇ ਆਉਣੀ ਆ।
ਆਹ ਦੇਖ ਲੈ, ਕੱਪੜਾ ਵੀ ਨੀ ਚੱਜ ਨਾਲ ਲਾ ਹੁੰਦਾ। ਕਹਿੰਦੇ ਹੁੰਦੇ ਆ ਮਾਂ ਨੇ ਭੋਰਾ ਲੱਖਣ ਨਹੀਂ ਦਿੱਤਾ ਕੰਮ ਕਰਨ ਦਾ। ਆ ਬਲ ਦੇਖ ਲੈ ਕਿਵੇਂ ਪਾਏ ਪਏ ਨੇ, ਵੀ ਤੂੰ ਚੱਜ ਨਾਲ ਅੱਗ ਲਾ ਦੇ, ਪਾ ਬਣਾ ਦੇ ਇਹਨੂੰ ਕੁਛ।
ਮੰਮੀ ਜੀ।
ਹਾਂ, ਹੁਣ ਕੀ ਹੋ ਗਿਆ?
ਹੋਇਆ ਤਾਂ ਕੁਛ ਨਹੀਂ ਜੀ, ਮੈਂ ਤੁਹਾਨੂੰ ਐਂ ਕਹਿੰਦੀ ਸੀ ਵੀ ਮਾੜੀ ਜੀ ਮੇਰੇ ਨਾਲ ਫਰਿੱਜ ਰਿਸਕਾ ਦਿੰਦੇ, ਮੈਥੋਂ ਕੱਲੀ ਤੋਂ ਰਿਸਕਾਈ ਨਹੀਂ ਜਾਂਦੀ।
ਹਾਏ ਨੀ, ਮੈਨੂੰ ਕਹਿੰਦੀ ਆ, ਦੱਸ ਲੈ, ਕਹਿੰਦੀ ਬ- ਫਰਿੱਜ ਮੇਰੇ ਨਾਲ ਖਿਸਕਾ ਦੇ। ਤੂੰ ਐਂ ਦੇਖ ਤਾਂ, ਜਿਹੜਾ ਤੇਤੋਂ ਹੱਟੀ ਕੱਟੀ ਤੋਂ ਨਹੀਂ ਹੁੰਦਾ ਕੁਛ, ਮੇਤੋਂ ਹੋ ਜਾਊਗਾ?
ਮੰਮੀ ਮੇਰੀ ਗੱਲ ਸੁਣੋ ਜੀ, ਉਹ ਫਿਰ ਫਰਿੱਜ ਹੁਣ ਮੈਥੋਂ ਕੱਲੀ ਤੋਂ ਚੱਕੀ ਨਹੀਂ ਜਾਂਦੀ।
ਨੀ ਬਥੇਰੀ ਇਹੋ ਜੀ ਪਈਆਂ, ਆਪੀ ਕਰ ਲੈ।
ਮੰਮੀ ਚੱਲ ਤੁਸੀਂ ਨਹੀਂ ਕਰਵਾ ਸਕਦੇ, ਮੀਤ ਨੂੰ ਕਹਿ ਦਿਓ, ਮੀਤ ਭੈਣ ਕਰਵਾ ਦੂਗੀ ਮੇਰੇ ਨਾਲ।
ਹਾਏ ਹਾਏ ਨੀ ਭੋਰਾ ਪਰ ਜਵਾਕੜੀ, ਉਹ ਦੋ ਦਿਨ ਆਈ ਹੈ ਤੇ ਤੋ ਉਹ ਵੀ ਨਹੀਂ ਜਰੀ ਜਾਂਦੀ ਹੈਗੀ, ਉਹਨੂੰ ਪੜ੍ਹ ਲਿਖ ਲੈਣ ਦੇ।
ਮੰਮੀ ਮੈਂ ਕਿਹੜਾ ਪੜ੍ਹਨੋਂ ਹਟਾਉਂਦੀ, ਮੈਂ ਤਾਂ ਤੁਹਾਨੂੰ ਐਂ ਕਹਿਨੀ ਆ ਵੀ ਮੇਰੇ ਨਾਲ ਨਾ ਹੈਲਪ ਹੋ ਜੂਗੀ, ਨਾਲੇ ਸਾਫ ਸਫਾਈ ਹੋ ਜੂਗੀ ਮੈਥੋਂ।
ਸਾਫ ਸਫਾਈ ਕਰਨੀ ਆ ਨਾ, ਐਂ ਕਰ, ਬਾਲਟੀ ਭਰ ਕੇ ਪਾਣੀ ਦੀ ਲੈ ਜਾ, ਅੰਦਰ ਹੀ ਕੱਪੜਾ ਨਿਚੋੜ ਕੇ ਮਾਰ ਦੇ, ਚੱਜ ਨਾਲ ਧੋ ਦੀ।
ਧੋ ਤਾਂ ਦੇਊਂਗੀ ਮੰਮੀ, ਨਾਲੇ ਤੁਸੀਂ ਕਹਿ ਦਿੰਦੇ ਹੋ ਵੀ ਸਫਾਈ ਪੂਰੀ ਕਰਨੀ ਚਾਹੀਦੀ ਹੈ। ਮੈਨੂੰ ਆਏ ਸੀ, ਮੈਂ ਕਿਹਾ ਜੇ ਤੁਸੀਂ ਮੇਰੇ ਨਾਲ ਬਾਹਰ ਕਢਾ ਦਿੰਦੇ ਨਾ, ਸਮਾਰ ਕੇ ਸਾਫ਼ ਹੋ ਜਾਂਦੀ, ਨਾਲੇ ਧੁੱਪ ਲੱਗ ਜਾਂਦੀ।
ਨੀ ਤੇਰੇ ਤਾਂ ਐਂ ਅੱਗ ਲੱਗੀ ਹੋਈ ਆ ਵੀ ਕੁੜੀ ਆ ਕਾਹਤੋਂ ਗਈ, ਉਹਨੂੰ ਤੂੰ ਦੇਖ ਕੇ ਜਰਦੀ ਨਹੀਂ ਹੈਗੀ, ਤੈਨੂੰ ਮੈਂ ਦੱਸਾਂ।
ਮੰਮੀ ਮੇਰੀ ਗੱਲ ਸੁਣੋ ਜੀ, ਮੈਨੂੰ ਵੀ ਚਾਅ ਉਨਾ ਹੀ ਹੈ ਵੀ ਦੀਦੀ ਆਈ ਹੈ। ਮੈਂ ਦੀਦੀ ਤੋਂ ਹੋਰ ਕੋਈ ਕੰਮ ਨਹੀਂ ਕਰਵਾਉਂਦੀ, ਬਸ ਮੇਰੇ ਨਾਲ ਨਾ ਮਾੜੀ ਜੀ ਫਰਿੱਜ ਦੀ ਉਹ ਕਰ ਕਰਾ ਦੇਣ ਹੈਲਪ।
ਮੇਰੀ ਗੱਲ ਸੁਣ ਲਾ, ਉਹ ਤੋਂ ਨਹੀਂ ਖਿਸਕਾਈ ਜਾਣੀ, ਉਹ ਤੋਂ ਨਹੀਂ ਕੁਛ ਹੋਣਾ, ਉਹ ਤਾਂ ਆਰਾਮ ਨਾਲ ਪੜਦੀ ਹੈਗੀ, ਉਹਨੂੰ ਨਹੀਂ ਮੈਂ ਠਾਲਣਾ ਹੈਗਾ, ਉਹ ਤਾਂ ਅੰਦਰ ਕਮਰੇ 'ਚ ਪਈ ਹੈਗੀ। ਮੇਰੀ ਗੱਲ ਸੁਣ ਲਾ, ਚੁੱਪ ਕਰਕੇ ਬਾਲਟੀ ਭਰ, ਅੰਦਰ ਜਾ ਕੇ ਧੋ ਦੇ, ਬਾਹਰ 'ਚ ਪੋਚਾ ਮਾਰਦੀ।
ਠੀਕ ਆ ਮੰਮੀ।
ਇੱਕ ਕੰਮ ਨੂੰ ਕਹਿਨੀ ਆ, ਉਹ ਵੀ ਦਸ ਵਾਰ ਆ ਕੇ ਮੈਨੂੰ ਪੁੱਛੂਗੀ, ਮਾਂ ਮੈਂ ਐਂ ਕਿਵੇਂ ਕਰਾਂ, ਕਿਵੇਂ ਨਾ ਕਰਾਂ। ਲੈ ਦੱਸ, ਉਹ ਜਵਾਕੜੀ ਆਈ ਆ ਨੀ, ਇੰਨੇ ਟਾਈਮ ਪਿੱਛੋਂ ਆਈ ਆ, ਵੀ ਉਹਨੂੰ ਚੱਲ ਦੋ ਦਿਨ ਕਹਿੰਦੇ ਹੁੰਦੇ ਆ ਸੁੱਖ ਦਾ ਸਾਹ ਲੈ ਲੈਣ ਦੇ ਹੈ, ਉਹ ਵੀ ਨੀ ਇਹ ਤੋਂ ਜ- ਵੱਡੀ ਤੋਂ ਜਰੀ ਜਾਂਦੀ ਹੈਗੀ। ਹਾਂ।
ਓਹੋ, ਇੱਕ ਤਾਂ ਮਾਂ ਨਾ ਉੱਚੀ ਵਾਲਾ ਬੋਲਦੀ ਐ ਸੱਚੀ, ਨਾਲੇ ਉਹਨਾਂ ਨੂੰ ਪਤਾ ਮੇਰੇ ਲਾਅ ਦੇ ਐਗਜ਼ਾਮ ਚੱਲੀ ਜਾਂਦੇ ਆ, ਉਤੋਂ ਡਿਸਟਰਬ ਵੀ ਕਰੀ ਜਾਂਦੀ ਆ। ਐ ਨਹੀਂ ਹੈਗਾ ਵੀ ਪੜ੍ਹ ਲੈਣ ਦੇ ਮੈਨੂੰ, ਉੱਚੀ ਉੱਚੀ ਬੋਲੀ ਜਾਂਦੀਆਂ, ਪਤਾ ਨਹੀਂ ਕੀ ਰੌਲਾ ਪਾਈ ਜਾਂਦੀ ਆ।
ਮੀਤ।
ਹਾਂਜੀ ਭਾਬੀ।
ਮੈਂ ਤੈਨੂੰ ਐਂ ਪੁੱਛਦੀ ਸੀ ਵੀ ਚਾਹ ਬਣਾ ਕੇ ਦੇਵਾਂ ਤੈਨੂੰ?
ਕੋਈ ਗੱਲ ਨਹੀਂ ਭਾਬੀ ਜੀ, ਚਾਹ ਦੇਖੋ ਮੈਂ ਆਪੇ ਬਣਾ ਕੇ ਪੀ ਲੂੰਗੀ ਜਦੋਂ ਮੈਂ ਪੀਣੀ ਹੋਈ। ਤੇ ਕੀ ਹੋ ਗਿਆ ਸੀ, ਮਾਂ ਕਾਹਤੋਂ ਇੰਨਾ ਉੱਚੀ ਉੱਚੀ ਬੋਲੀ ਜਾਂਦੇ ਸੀ?
ਉਹ ਕੁਛ ਨਹੀਂ ਹੋਇਆ, ਮਾਂ ਨੂੰ ਤਾਂ ਮੈਂ ਐਂ ਕਿਹਾ ਸੀ, ਮੈਂ ਕਿਹਾ ਮੰਮੀ ਮੇਰੇ ਨਾਲ ਨਾ ਫਰਿੱਜ ਬਾਹਰ ਕਢਾ ਦਿਓ, ਫਿਰ ਮੈਂ ਕਿਹਾ ਮੰਮੀ ਟੋਕਣ ਲੱਗ ਜਾਂਦੀ ਐ ਵੀ ਭਾਈ ਇਹ ਅੰਦਰ ਸਾਫ਼ ਸਮਾਰ ਕੇ ਨਹੀਂ ਹੁੰਦੀ, ਤੇ ਮੈਨੂੰ ਐ ਸੀ ਨਾਲੇ ਧੁੱਪ ਲੱਗ ਜੂਗੀ, ਤੇ ਮੰਮੀ ਕਹਿੰਦੇ ਭਾਈ ਮੈਥੋਂ ਤਾਂ ਚੱਕੀ ਨਹੀਂ ਜਾਂਦੀ ਫਰਿੱਜ।
ਤੇ ਕੋਈ ਗੱਲ ਨਹੀਂ ਭਾਬੀ ਜੀ, ਤੁਸੀਂ ਮੈਨੂੰ ਕਹਿ ਦਿੰਦੇ ਮੈਂ ਕਢਵਾ ਦਿੰਦੀ, ਤੁਸੀਂ ਮਾਂ ਨੂੰ ਕਹਿਣਾ ਹੀ ਨਹੀਂ ਸੀਗਾ, ਤੁਹਾਨੂੰ ਪਤਾ ਉਹ ਨਹੀਂ ਕੰਮ ਕਰਕੇ ਰਾਜੀ ਹੈਗੇ।
ਚੱਲ ਕੋਈ ਨਾ ਮੀਤ, ਮੇਰੀ ਗੱਲ ਸੁਣ, ਜੇ ਹੁਣ ਤੂੰ ਮੇਰੇ ਨਾਲ ਲੱਗੇਗੀ ਨਾ ਫਿਰ ਮੰਮੀ ਨਾ ਗੁੱਸਾ ਕਰੂਗੀ, ਆਖੂਗੀ ਮੇਰੀ ਕੁੜੀ ਦੋ ਦਿਨ ਆਈ ਐ ਵੀ ਉਹਨੂੰ ਪੜ੍ਹਨ ਨਹੀਂ ਦਿੰਦੀ।
ਭਾਬੀ ਜੀ, ਕਸੂਰ ਉਹਨਾਂ ਦਾ ਵੀ ਨਹੀਂ, ਉਹਨਾਂ ਨੂੰ ਵੀ ਪਤਾ ਵੀ ਮੈਂ ਕੋਰਸ ਕਰੀ ਜਾਂਦੀ ਹਾਂ ਲਾਅ ਦਾ ਤੇ ਔਖਾ ਵੀ ਬਾਹਲਾ ਹੀ ਜ਼ਿਆਦਾ ਹੁੰਦਾ, ਤੁਹਾਨੂੰ ਵੀ ਪਤਾ ਹਨਾ ਇਹ ਗੱਲਾਂ ਦਾ, ਤਾਂ ਕਰਕੇ ਨਾ ਉਹ ਹਰ ਹਰ ਇੱਕ 'ਚ ਤੁਹਾਨੂੰ ਬੋਲ ਪਏ ਹੋਣੇ। ਚੱਲ ਐਂ ਕਰੋ, ਮੈਂ ਤੁਹਾਡੇ ਨਾਲ ਜੇ ਕੋਈ ਕੰਮ ਕਰਵਾਉਣਾ ਉਹ ਕਰਵਾ ਦਿੰਦੀ ਆ, ਮੈਂ ਫੇਰ ਪੜ੍ਹਨ ਬਹਿ ਜੂੰਗੀ ਆ ਕੇ।
ਚੱਲ ਠੀਕ ਹੈ ਬਈ।
ਭਾਬੀ, ਮੇਰੀ ਗੱਲ ਸੁਣਨ ਵਾਲੇ, ਉਹ ਕੱਪੜੇ ਜਿਹੜੇ ਧੋਣ ਵਾਲੇ ਪਏ ਆ ਨਾ, ਹੁਣ ਉਹ ਨਾ ਕਿਤੇ ਧੁੱਪੇ ਧੋਣ ਬਹਿ ਜੀ, ਸ਼ਾਮ ਨੂੰ ਦੇਖ ਲਾਂਗੇ, ਆਪਾਂ ਦੋਨੇ ਰਲ ਕੇ ਧੋ ਲਾਂਗੇ।
ਚੱਲ ਠੀਕ ਹੈ ਮੀਤ, ਮੈਂ ਤੇਰੇ ਵਾਸਤੇ ਨਾ ਚਾਹ ਬਣਾ ਕੇ ਲਿਆ ਦਿੰਨੀ ਆ। ਐ ਕਿਹੜੇ ਵੇਲੇ ਦੀ ਬੈਠੀ ਐ ਤੂੰ?
ਚੱਲ ਬਣਾ ਲਿਆ ਭਾਬੀ, ਫਿਰ ਮੈਂ ਪੜ੍ਹੀ ਜਾਂਦੀ ਆ। ਤੇ ਕੱਪੜੇ ਨਾ ਧੋਈ ਹੁਣ, ਚੰਗਾ?
ਚੰਗਾ ਭੈਣ। ਮੀਤ ਆਏਂ ਐ, ਕੱਪੜੇ ਤਾਂ ਨਾ ਹੁਣ ਤੈਨੂੰ ਪਤਾ ਮੌਸਮ ਬਦਲਦਾ ਜਾਂਦਾ ਹੈ। ਜੇ ਹੁਣ ਨਾ ਧੋਵਾਂਗੇ ਫਿਰ ਉਹ ਸੁੱਕਣੇ ਨਹੀਂ, ਗਿੱਲੇ ਕੱਪੜੇ ਮੈਂ ਪਾਉਂਗੀ ਕਿੱਥੇ? ਨਾਲੇ ਨਾ ਫਿਰ ਤੈਨੂੰ ਪਤਾ ਮੰਮੀ ਦਾ ਸੁਭਾਅ ਦਾ, ਫਿਰ ਐਵੇਂ ਨਾ ਘਰੇ ਕਲੇਸ਼ ਪਊਗਾ।
ਹਾਂਜੀ, ਇਹ ਤਾਂ ਗੱਲ ਹੈਗੀ। ਚੱਲ ਦੇਖ ਲਓ ਭਾਬੀ ਜੀ, ਜਿਵੇਂ ਤੁਹਾਨੂੰ ਠੀਕ ਲੱਗਦਾ। ਮੈਂ ਤਾਂ ਚਾਰ ਦਿਨ ਆਈ ਆ, ਤੁਹਾਨੂੰ ਪਤਾ ਹਨਾ, ਚਾਰਾਂ ਚੋਂ ਵੀ ਇਹ ਨਹੀਂ ਪਤਾ ਮੈਂ ਦੋ ਦਿਨ ਰਹਾਂ, ਦੋ ਦਿਨ ਨਾ ਰਹਾਂ।
ਚੱਲ ਕੋਈ ਨਾ ਬਈ, ਊਂ ਕਿਹੜਾ ਪਹਿਲਾਂ ਅਸੀਂ ਟਾਈਮ ਪਾਸ ਕਰਦੇ ਨਹੀਂ ਸੀ, ਹੁਣ ਤੇਰੇ ਆਉਣ ਨਾਲ ਕਿਹੜਾ ਕੰਮ ਬਾਹਲਾ ਵੱਧ ਗਿਆ, ਹੁਣ ਉਹ ਤਾਂ ਚੱਲੀ ਜਾਣਾ ਹੈ। ਤੇ ਪਰ ਐਂ ਸੀ ਵੀ ਜੇ ਮੰਮੀ ਨਾ ਇੱਕ ਅੱਧੀ ਬੁੜੀ ਨਾਲ ਲਾ ਦਿੰਦੀ ਨਾ ਮੇਰੇ ਕੰਮ ਵਾਲੀ, ਤਾਂ ਮੈਨੂੰ ਕੰਮ ਕਰਨਾ ਸੌਖਾ ਹੋ ਜਾਂਦਾ।
ਕੋਈ ਗੱਲ ਨਹੀਂ ਭਾਬੀ ਜੀ, ਤੁਸੀਂ ਫਿਕਰ ਨਾ ਕਰੋ, ਮੈਂ ਮਾਂ ਨਾਲ ਗੱਲ ਕਰੂੰਗੀ ਵੀ ਕੋਈ ਕੰਮ ਵਾਲੀ ਬੁੜੀ ਲਾ ਲਓ।
ਐਂ ਤੈਨੂੰ ਪਤਾ ਹੈ ਹੁਣ ਵੀ ਪ੍ਰੋਗਰਾਮ 'ਚ ਤਾਂ ਨਾ ਥੋੜੇ ਜਿਹੇ ਦਿਨ ਰਹਿ ਗਏ, ਫਿਰ ਉਹ ਟਾਈਮ ਤੇ ਫਿਰ ਉਹ ਕੰਮ ਵੀ ਨਹੀਂ ਹੋਣਾ ਪੂਰਾ। ਜੇ ਕੰਮ ਨਾ ਪੂਰਾ ਹੋਊਗਾ ਫਿਰ ਤੈਨੂੰ ਪਤਾ ਪ੍ਰੋਗਰਾਮ ਕਰਨ ਦਾ ਮਜ਼ਾ ਨਹੀਂ ਆਉਂਦਾ।
ਨਹੀਂ, ਸਹੀ ਗੱਲ ਆ, ਕੱਲਾ ਬੰਦਾ ਚਾਰੇ ਪਾਸੇ ਘੇਰਿਆ ਜਾਂਦਾ, ਉਧਰੋਂ ਤਾਂ ਪੇਂਟ ਵਾਲੇ ਲੱਗੇ ਪਏ ਆ, ਉਧਰੋਂ ਫਰਸ਼ਾਂ ਦੀ ਪੱਟ ਪਟਾਈਆ ਹੋਈ ਪਈ ਆ, ਸਾਰੇ ਕੰਮ ਤੈਨੂੰ ਕੱਲੀ ਦੇ ਸਿਰ ਤੇ ਹੋਏ ਪਏ ਆ। ਤੇ ਬਾਕੀ ਚੱਲ ਕੋਈ ਨਹੀਂ, ਮੈਂ ਕਰਦੀ ਆ ਮਾਂ ਨਾਲ ਗੱਲ।
ਚੱਲ ਕੋਈ ਨਾ, ਤੂੰ ਪੜ੍ਹ ਲੈ। ਚੰਗਾ
ਬਣਾ ਲਾ ਘੁੱਟ ਕੇ ਚਾਹ, ਆਪਦੀ ਵੀ ਬਣਾ ਲਈ ਭਾਬੀ।
ਚੰਗਾ।
ਇਹ ਵੀ ਵਿਚਾਰੀ ਕੀ ਕਰੇ, ਚਾਰੇ ਪਾਸੇ ਦਰੜੀ ਪਈ ਐ ਵੀ, ਕਦੇ ਇੱਧਰ ਭੱਜ ਕਦੇ ਉੱਧਰ ਭੱਜ, ਕੱਲੀ ਦੀ ਭੱਜਾ ਨੱਠੀ ਹੋਈ ਪਈ ਐ। ਚੱਲ ਮੈਂ ਕਾਹਨੂੰ ਸਟ੍ਰੈਸ ਲੈਸਤਾ, ਮੇਰਾ ਤਾਂ ਇੱਧਰ ਵੀ ਬਾਹਲਾ ਜ਼ਿਆਦਾ ਦਿਮਾਗ ਲੱਗ ਜਾਂਦਾ।
ਆਏ ਹਾਏ,
ਲੈ ਉਹ ਲੱਗੀ ਪਈ ਐ ਥੱਪਕ ਥੱਪਕ ਕੱਪੜੇ ਧੋਣ ਹੈ ਸਿਖਰ ਦੁਪਹਿਰੇ। ਭਾਈ ਇਹਨਾਂ ਦੀ ਬਹੂ ਨੀ ਟਿਕਦੀ ਵਿਚਾਰੀ ਤੋਂ ਕਿੰਨਾ ਕੰਮ ਕਰਾਉਂਦੇ। ਨੀ ਹਰਪ੍ਰੀਤ,
ਆ ਗਿਆ ਨਾ?
ਨੀ ਕਿਵੇਂ ਆ ਨੀ?
ਠੀਕ ਹੈ ਭੈਣੇ।
ਨੀ ਭੈਣੇ ਤੂੰ ਨਾ ਕਦੇ ਸੁੱਖ ਦਾ ਸਾਹ ਲਈ ਹਨਾ, ਤੇਰੇ ਕਰਮਾਂ 'ਚ ਤਾਂ ਆਹ ਘੱਟਾ ਢੋਣਾ ਹੀ ਆ। ਹੁਣ ਤਾਂ ਦੁਪਹਿਰੇ ਟਿਕ ਜਾ, ਮੈਂ ਤਾਂ ਆਈ ਸੀ ਤੇਰੇ ਕੋਲ ਬਿੰਦ ਝੱਟ ਬੈਠ ਕੇ ਦੁੱਖ ਰੋਣ ਆਪਦੇ ਹੈ।
ਚੱਲ ਕੋਈ ਨਾ, ਬਹਿ ਜਾ, ਆ ਜਾ ਇੱਥੇ ਬਹਿ ਜਾ।
ਕੋਈ ਨਾ ਮੈਂ ਬੈਠੀ, ਕਹਿੰਦੇ ਹੁੰਦੇ ਜਿੱਥੇ ਸਹੇਲੀ ਬੈਠੀ ਉੱਥੇ ਮੈਂ ਬੈਠੀ ਹੈ ਨੀ।
ਹੂੰ।
ਤੇ ਤੂੰ ਦੁਪਹਿਰੇ ਕੱਪੜੇ ਧੋਈ ਜਾਂਦੀ ਆ, ਹੁਣ ਤਾਂ ਤੇਰੀ ਨਨਾਣ ਵੀ ਆ ਰਹੀ, ਉਹਨੂੰ ਲਾ ਲਾ
ਨਾਲ ਕੰਮ ਕੌਣ ਕਰਾਉਂਦਾ ਹੈ? ਤੈਨੂੰ ਪਤਾ ਤਾਂ ਹੈਗਾ ਸਾਡੀ ਮੰਮੀ ਦੇ ਸੁਭਾਅ ਦਾ। ਮੰਮੀ ਨੂੰ ਤਾਂ ਨਾ ਤੁਰਤ ਫੈਰ ਕੰਮ ਚਾਹੀਦਾ, ਕਹਿੰਦੀ ਵੀ ਆਹ ਕੰਮ ਅੱਜ ਦੀ ਅੱਜ ਹੋ ਜੇ।
ਲੈ ਉਹ ਕਿ ਤੇਰੀ ਮਾਂ ਨੂੰ ਚਾਹੀਦਾ ਕੰਮ ਤੁਰਤ ਦੀ ਤੁਰਤ ਵੀ ਅੱਜ ਦੀ ਅੱਜ ਹੋ ਜੇ ਹੈ। ਤੇ ਦੱਸ ਅੱਜ ਦੀ ਅੱਜ ਇਹ ਬਰਾਤ ਚੜਾਊਗੀ ਹੁਣੇ ਵੀ ਇੱਥੇ ਤਾਂ ਭਾਈ ਬਰਾਤ ਆਉਣ ਵਾਲੀ ਆ, ਵੀ ਛੇਤੀ ਕੁੜੀ ਦੇ ਚੂੜਾ ਪਾ ਦੋ ਕੇਰਾਂ।
ਤੈਨੂੰ ਪਤਾ ਨਹੀਂ ਆਪਣੇ ਦੋ ਤਰੀਕ ਦਾ ਅਖੰਡ ਪਾਠ ਹੈ।
ਨਹੀਂ ਹਾਂ ਸੱਚ ਨਹੀਂ, ਉਹ ਤਾਂ ਮੈਂ ਭੁੱਲ ਗਈ ਸੀ ਹਨਾ, ਤੁਹਾਡੇ ਬਾਹਰ ਲਿਆਉਣਗੇ।
ਹਾਂ।
ਵਧਾਈਆਂ ਭੈਣੇ ਸੋਨੂੰ।
ਮਹਾਰਾਜ ਤੁਹਾਨੂੰ ਵੀ ਵਧਾਵੇ।
ਚੱਲ ਸੁੱਖ ਨਾਲ ਆਏ ਆ ਵੀ ਗੁਰੂ ਦੇ ਘਰੇ ਦਰਸ਼ਨ ਪੈਣਗੇ ਹਨਾ, ਵੀ ਆਪਦੇ ਘਰੇ ਦੁ- ਚਰਨ ਪੈਣਗੇ ਪ੍ਰਮਾਤਮਾ ਦੇ, ਇਹ ਤਾਂ ਬਲਾਈ ਸੋਹਣੇ ਦੇਣਾ। ਪਰ ਇਹ ਥੋੜੀ ਆ ਵੀ ਤੈਨੂੰ ਕੱਲੀ ਨੂੰ ਆਏ ਸੂਈ ਦੇ ਨੱਕੇ ਥਾਣੀ ਨਿਗਾਹ ਦੇਣਾ, ਨਾਲ ਉਹ ਕੁੜੀ ਆਈ ਵੀ ਆ ਤੁਹਾਡੀ, ਉਹਨੂੰ ਲਾ ਲਓ।
ਨਹੀਂ ਭੈਣੇ, ਉਹ ਤਾਂ ਕੋਰਸ ਕਰਦੀ ਆ ਲਾਅ ਦਾ।
ਓਕੇ ਕੋਰਸ ਕਰਦੀ ਆ, ਹੁਣ ਕਾਹਦਾ ਕੋਰਸ ਕਰਦੀਆਂ ਨੇ ਵਿਆਹ ਤੋਂ ਬਾਅਦ?
ਲਾਅ ਦਾ ਕਰਦੀ ਆ।
ਇਹ ਕੀ ਹੁੰਦਾ ਲੋ? ਅੱਛਾ, ਲੋਅਰ ਸ਼ਰਟਾਂ ਦੀ ਦੁਕਾਨ ਪਾਊਗੀ?
ਨਹੀਂ, ਲੋਅਰ ਸ਼ਰਟਾਂ ਦੀ ਕਾਹਨੂੰ ਦੁਕਾਨ ਪਾਊਗੀ, ਉਹ ਵਕੀਲ ਲੱਗੂਗੀ।
ਹੋਰ ਲੈ ਵਕੀਲ ਲੱਗੂਗੀ, ਵਿਆਹ ਤੋਂ ਪਹਿਲਾਂ ਤਾਂ ਉਹ ਤੋਂ ਪੜਿਆ ਨਹੀਂ ਗਿਆ, ਹੁਣ ਤਾਂ ਕਿਤੇ ਜੱਜ ਨਾ ਲੱਗ ਜੇ, ਉਹ ਲੱਗੂਗੀ ਵਕੀਲ। ਆਹ
ਜੱਜ ਤਾਂ ਕਿੱਥੋਂ, ਕੋਰਸ ਤਾਂ ਵਕੀਲੀ ਦਾ ਕਰਦੀ ਹੈ, ਜੱਜ ਕਿਵੇਂ ਲੱਗ ਜੂਗੀ ਉਹ?
ਨਹੀਂ ਉਹ ਸਾਰੇ ਕਹਿੰਦੇ ਹੁੰਦੇ ਆ ਇੱਕੋ ਹੀ ਬਾੜੀ ਦੇ ਬੱਛੜ ਹੁੰਦੇ ਆ, ਲਾਲ ਜਾਂ ਕਾਲਾ ਜਾਂ ਕੋਟ ਉਹ ਪਾਉਂਦੇ ਆ, ਕਾਲਾ ਜਾਂ ਕੋਟ ਹੀ ਜੱਜ ਦੇ ਪਾਇਆ ਹੁੰਦਾ, ਫਿਰ ਇਹਨਾਂ 'ਚ ਫਰਕ ਕੀ ਰਹਿ ਗਿਆ? ਉਹੀ ਤੈਨੂੰ ਕਰੀ ਫਿਰਦੇ ਆ ਵਕੀਲ ਜੱਜ, ਕੁਛ ਨਹੀਂ ਲੱਗਦੀ ਉਹ। ਵਿਆਹ ਤੋਂ ਪਹਿਲਾਂ ਤਾਂ ਕੁਛ ਲੱਗੀ ਨੀ ਗੀ, ਹੁਣ ਉਹਨੂੰ ਗਾਹਾਂ ਬਗਾਨੇ ਪੁੱਤ ਕਿੰਨਾ ਕੁ ਚਿਰ ਪੜਨ ਦੇ ਦੂ? ਦੋ ਚਾਰ ਮਹੀਨੇ ਪੜਨ ਦੇਊਗਾ, ਮੁੜ ਕੇ ਅਗਲਾ ਹਟਾ ਦੂਗਾ। ਹਜੇ ਨਵੀਂ ਨਵੇਂ ਵਿਆਹ ਦਾ ਚਾਈ ਇੰਨਾ ਹੁੰਦਾ, ਤਾਂਹੀਓ ਨੀ ਪ੍ਰਾਹੁਣਾ ਰੋਕਦਾ।
ਨਵੇਂ ਵਿਆਹ ਦਾ ਚਾਅ ਤਾਂ ਹੁੰਦਾ ਹੈ, ਮੇਰੀ ਗੱਲ ਸੁਣ, ਉਸ ਸਾਡੀ ਮਾਂ ਪ੍ਰਾਹੁਣੇ ਨੂੰ ਕਹਿ ਦਿੰਦੀ ਹੈ, ਪ੍ਰਾਹੁਣਾ ਸਾਡਾ ਹੈਗਾ ਚਿਫਦਾ, ਤੇ ਪ੍ਰਾਹੁਣੇ ਨੂੰ ਭਈ ਡਰ ਵੀ ਹੁੰਦਾ ਵੀ ਕੁੜੀ ਭਈ ਪੜ੍ਹੀ ਲਿਖੀ ਹੈ ਇਹਨਾਂ ਦੀ, ਤੇ ਜੇ ਉਹ ਵਿਚਾਰਾ ਨਹੀਂ ਕਰਾਉਂਦਾ ਤੇ ਤਾਂ ਵੀ ਫਸਿਆ।
ਹਾਂ ਭੈਣੇ ਊਂ ਇੱਕ ਗੱਲ ਕਹਾਂ, ਛੋਟਾ ਮੂੰਹ ਵੱਡੀ ਗੱਲ, ਪਰ ਗੁੱਸਾ ਨਾ ਕਰਿਓ, ਤੁਹਾਡੀ ਬੁੜੀ ਤਾਂ ਬਾਰਾਂ ਤਾਲੀ ਆ।
ਬਾਰਾਂ ਤਾਲੀ ਚਲ ਊਂ ਆਏ ਆ ਵੀ ਅੱਡੋ ਅੱਡ ਬੰਦੇ ਦਾ ਸੁਭਾਅ ਹੁੰਦਾ ਹੈ ਨਾ।
ਆ ਤੇਰਾ ਨਰਮ ਸੁਭਾਅ ਤਾਂ ਕਰਕੇ ਕਹਿ ਦਿੰਨੀ ਅੱਡੋ ਅੱਡ ਬੰਦੇ ਦਾ ਸੁਭਾਅ ਹੁੰਦਾ। ਉਹੀ ਗੱਲ, ਜੇ ਤੇਰੀ ਸੱਸ ਬਾਰਾਂ ਤਾਲੀ ਆ ਨਾ, ਤੇਰਾਂ ਤਾਲੀ ਬਣ ਜਾ। ਜਦੋਂ ਕੋਈ ਕੰਮ ਨੂੰ ਕਹਿੰਦੀ ਹੁੰਦੀ ਫੱਟ ਜਵਾਬ ਫੱਟ ਜਵਾਬ, ਗੱਲ ਕਰ ਤੁਹਾਡੇ ਹਈ ਪ੍ਰੋਗਰਾਮ ਦਾ ਕੰਮ ਆ, ਨਹੀਂ ਮੈਂ ਤਾਂ ਤੈਨੂੰ ਚਾਰ ਗੱਲਾਂ ਸਿਖਾਈ ਜਾਂਦੀ ਵੀ ਬੁੜੀ ਨੂੰ ਕਿਵੇਂ ਸਿੱਧਾ ਕਰੀਦਾ।
ਉਹ ਆਏ ਆ ਗਗਨ ਦੀਦੀ, ਗੱਲ ਤਾਂ ਤੁਹਾਡੀ ਵੀ ਠੀਕ ਆ, ਕੰਮ ਹੈ ਹੀ ਵਾਲਾ।
ਹਾਂ ਬਾਹਲਾ ਬਾਹਲਾ ਭੈਣੇ, ਮੈਂ ਤਾਂ ਅੱਗੇ ਕਹੀ ਜਾਂਦੀ ਆ, ਖਪੀ ਜਾਂਦੀ ਆ।
ਜੇ ਇੱਕ ਅੱਧੀ ਬੁੜੀ ਹੁੰਦੀ ਨਾਲ ਕੰਮ ਵਾਲੀ, ਫਿਰ ਤੈਨੂੰ ਪਤਾ ਹੈ ਨਾਲੇ ਸੌਖਾ ਹੋ ਜਾਂਦਾ।
ਹਾਂ ਨੀ ਤੂੰ ਤਾਂ ਮੇਰੇ ਦਿਮਾਗ 'ਚ ਹੋਰ ਹੀ ਗੱਲ ਪਾਤੀ ਆ, ਤਾਂ ਸੋਹਣੀ ਗੱਲ ਆ। ਫਿਰ ਕਹਿ ਬੁੜੀ ਨੂੰ ਤੁਹਾਡੀ ਨੂੰ, ਹੁਣ ਨਾਲੇ ਮੈਂ ਖੜੀ ਆ, ਨਾਲੇ ਮੇਰੀ ਝੇਪ ਮੰਨੂਗੀ, ਕੋ ਡਰ ਲੱਗਦਾ?
ਤੂੰ ਕਹਿ ਕੇ ਵੇਖ ਲੈ ਜੇ ਤੇਰੇ
ਮੈਂ ਕਹਿ ਦਿੰਨੀ ਆ। ਤੇ ਮੇਰੀ ਗੱਲ ਸੁਣ, ਤੇ ਤੂੰ ਹੈਪੀ ਨੂੰ ਕਿਹਾ ਕਰ ਨਾ ਮਾੜਾ ਮੋਟਾ ਵੀ ਮੈਨੂੰ ਤਾਂ ਮਾਂ ਸਾਰਾ ਦਿਨ ਆਏ ਰੱਖਦੀ ਹੁੰਦੀ ਹੈਗੀ ਵੀ ਕੰਮ ਕਰ ਲੈ, ਕੰਮ ਕਰ ਲੈ, ਕੰਮ ਕਰ ਲੈ।
ਹੂੰ ਹੈਪੀ ਨੂੰ।
ਕੁੜੇ ਜੇ ਤੈਨੂੰ ਵਿਆਹ ਕੇ ਲਿਆਂਦਾ, ਇਹ ਥੋੜੀ ਹੁਣ ਤੇਰਾ ਚੰਮ ਪੱਟ ਪੱਟ ਖਾਣਾਗਾ।
ਮੇਰੀ ਗੱਲ ਸੁਣ ਗਗਨ ਦੀਦੀ, ਬਗਾਨੀਆਂ ਧੀਆਂ ਨੂੰ ਕੌਣ ਇੰਨਾ ਮੋਹ ਕਰਦਾ ਹੁੰਦਾ, ਆਪਦੀ ਧੀ ਦਾ ਹੀ ਕਰਦਾ ਅਗਲਾ ਬਗਾਨੀਆਂ।
ਹਾਂ ਆਪਦੀ ਧੀ ਦਾ ਕਰਦਾ, ਆਪਦੀ ਨੂੰ ਨੀ ਪਤਾ ਲੱਗਿਆ। ਨਹੀਂ ਫਿਰ ਜਿੱਦੇ ਆਈ ਮੀਤ ਦੀ ਸੱਸ ਇੱਥੇ ਮਿਲਣ, ਲਾ ਦੀ ਉਂਗਲਾਂ, ਮਾਸੀ ਮੈਥੋਂ ਆਹ ਕੰਮ ਕਰਾਉਂਦੀ, ਮਾਸੀ ਮੈਨੂੰ ਤਾਂ ਐਂ, ਮਾਸੀ ਮੈਨੂੰ ਤਾਂ ਟਿੰਡੇ ਦੇ ਬੀਜ ਤੇ ਟੰਗ ਰੱਖਿਆ, ਮਾਸੀ ਮੈਨੂੰ ਤਾਂ ਤਪਾਤਾ। ਅਗਲੀ ਨੂੰ ਕਹੀਦੀ ਵੀ ਜਦੋਂ ਇਹ ਆਪਦੀ ਨੂੰਹ ਨੂੰ ਐ ਰੱਖਦੇ, ਤੂੰ ਵੀ ਇਹਦੀ ਨੂੰਹ ਨੂੰ ਐ ਰੱਖ, ਫੇਰ ਪਤਾ ਲੱਗੂ। ਜਦੋਂ ਆ ਤੁਹਾਡੀ ਬੁੜੀ ਦੀ ਧੀ ਦੁਖੀ ਹੋਈ, ਫੇਰ ਤੈਨੂੰ ਧੀ ਮੰਨੂ ਕਿਤੇ ਜਾ ਕੇ।
ਮੇਰੀ ਗੱਲ ਸੁਣ, ਰਿਸ਼ਤੇਦਾਰਾਂ ਕੋਲੇ ਨਾ ਜੇ ਆਪਾਂ ਘਰ ਦੀ ਗੱਲ ਕਵਾਂਗੇ ਬੇਇੱਜ਼ਤੀ ਹੁੰਦੀ ਹੈ।
ਬੇਇੱਜ਼ਤੀ ਨੂੰ ਕੀ ਅੜ ਗਏ? ਉਹੀ ਗੱਲ ਕਹਿੰਦੇ ਹੁੰਦੇ, ਜਿਹੇ ਜਿਹਾ ਅਗਲਾ ਹੋ ਜਾਏ ਉਦੋਂ ਦੁੱਗਣਾ ਹੋ ਹੋ ਲੰਘੇ। ਜੇ ਅਗਲਾ ਦੋ ਪੈਰ ਤੁਰਦਾ ਨਾ, ਦੋ ਪੈਰ ਘੱਟ ਹੀ ਤੁਰੇ, ਉਹ ਗੱਲ ਨਹੀਂ ਰਹੀ ਹੁਣ ਤਾਂ ਦੋ ਪੈਰ ਵੱਧ ਤੁਰੇ ਅਗਲੇ ਨਾਲੋਂ ਵੀ ਲੈ ਮੈਂ ਕਿ ਤੇਰੇ ਬਿਨਾਂ ਘੱਟ ਆ ਕਿਸੇ ਨਾਲ।
ਚੱਲ ਤੂੰ ਮੰਮੀ ਕੋਲੇ ਜਾ ਤੇ ਮੈਂ ਤੇਰੇ ਵਾਸਤੇ ਨਾ ਚਾਹ ਬਣਾ ਕੇ ਲਿਆਉਂਦੀ।
ਨਹੀਂ ਰਹਿਣ ਦੇ ਭੈਣੇ ਚਾਹ, ਮੈਨੂੰ ਤਾਂ ਤਰਸ ਆ ਗਿਆ ਤੇਰੇ ਤੇ। ਦੁਪਹਿਰੇ ਦੁਪਹਿਰੇ ਕੱਪੜੇ ਕੁੱਟੀ ਜਾਂਦੀ ਆ, ਮੈਨੂੰ ਆਵਾਜ਼ ਮਾਰ ਲਈ, ਮੈਂ ਨਿਚੋੜ ਕੇ ਨਾ ਤੈਨੂੰ ਸੁੱਕਣੇ ਪਵਾ ਜੂ। ਹੋਰ ਗੁਆਂਢੀਆਂ ਦਾ ਕੀ ਸੁੱਖ ਹੁੰਦਾ?
ਚੱਲ ਕੋਈ ਚੱਲ ਕੋਈ ਨਾ।
ਤੂੰ ਤਾਂ ਮੈਨੂੰ ਆਵਾਜ਼ ਵੀ ਨਹੀਂ ਮਾਰਦੀ ਵੀ ਗਗਨ ਮੇਰੇ ਨਾਲ ਕੰਮ ਕਰਾ ਜਾ, ਨਹੀਂ ਹੱਥ ਵਟਾ ਜਾ।
ਨਾ ਸੱਚ ਮੈਨੂੰ ਬਾਜ਼ ਤੋਂ ਯਾਦ ਆਈ, ਮੇਰੀ ਗੱਲ ਸੁਣ, ਸਾਨੂੰ ਨਾ ਉਹ ਤੁਹਾਡੇ ਜਿਹੜੇ ਚਕਲੇ ਵੇਲਣੇ ਆ ਉਹ ਦੇ ਦੀ ਤੇ ਪੀੜੀਆਂ ਦੇ ਦੀ, ਚੰਗਾ?
ਹਾਂ ਨਹੀਂ ਉਹ ਜੇ ਤਾਂ ਮੈਂ ਕਹਿੰਦੇ ਹੁੰਦੇ ਜਦੋਂ ਇੱਥੇ ਆਪਾਂ ਕੜਾਹੀ ਚੜਾ ਲਈ ਰੋਟੀ ਟੁੱਕ ਵੇਲੇ, ਮੈਂ ਆਪੇ ਬਥੇਰੇ ਚੱਕ ਲਿਆਉਂ ਗਲੀ ਗਵਾਂਢਾਂ ਦੇ, ਉਹਦੀ ਨਾ ਟੈਨਸ਼ਨ ਲੈ ਮੇਰੇ ਹੁੰਦੇ।
ਚੱਲ ਚੰਗਾ, ਮੈਂ ਚਾਹ ਬਣਾ ਕੇ ਲਿਆਉਣੀ ਆ, ਚੰਗਾ?
ਆਹ ਖੁਰਚਣੇ ਖਰਚਣੇ ਮਾੜੀ ਮੋਟੀ ਚੀਜ਼ ਦੀ।
ਚੱਲ ਚੰਗਾ, ਮੈਂ ਚਾਹ ਬਣਾ ਕੇ ਲਿਆਉਣੀ ਆ।
ਨਹੀਂ ਬਸ ਭੈਣੇ ਤੇਰੀਆਂ ਹੀ ਚਾਹਾਂ, ਘਰ ਕੰਮ ਤੂੰ।
ਲੈ ਨੀ ਆ ਪਤਾ ਨੀ ਕੱਪੜੇ ਧੋਂਦੀ ਧੋਂਦੀ ਕਿਹਨੂੰ ਬੋਲੀ ਜਾਂਦੀ ਹੈਗੀ, ਖਾਨੀ ਕੱਲੀ ਹੋਈ ਗੱਲਾਂ ਮਾਰੀ ਜਾਂਦੀ ਆ, ਪਤਾ ਨੀ ਉਹ ਨਾ ਲਾਵਾ ਲੁਤਰੀ ਜੀ ਆ ਗਈ ਹੋਵੇ। ਹਾਂ ਆ ਦੇਖਾਂ ਫੋਨ ਜਿਹਾ।
ਨੀ ਚਾਚੀ
ਨੀ ਕੌਣ ਆ ਭਾਈ, ਆ ਜਾ।
ਮੱਥਾ ਟੇਕਦੀ ਆ ਗਗਨ ਮੈਂ ਤਾਂ।
ਜਿਉਂਦੀ ਵਸਦੀ ਰਹਿ, ਬੁੱਢ ਸੁਹਾਗਣ ਹੋ। ਕਿਵੇਂ ਆਉਣਾ ਹੋਇਆ ਤੇਰਾ?
ਨੀ ਗਵਾਂਢੀ ਆ ਕੁੜੇ, ਵਧਾਈਆਂ ਦੇਣ ਆਈ ਆ, ਤੇਰੇ ਪੁੱਤ ਨੇ ਆਉਣਾ ਬਾਹਰੋਂ ਸੁੱਖ ਨਾਲ।
ਨੀ ਭੈਣੇ ਉਹ ਤਾਂ ਆਉਣਾ, ਪੰਦਰਾਂ ਕੁ ਦਿਨ ਰਹਿ ਗਏ ਉਹਦੇ ਆਉਣ ਦੇ ਵਿੱਚ।
ਆਹੋ ਤਾਈਆਂ ਤਾਂ ਸਫਾਈਆਂ ਕਰੀ ਜਾਂਦੇ ਹੋ, ਦੇ ਤੇਰੇ ਦੀ ਲੈ ਤੇਰੇ ਦੀ, ਉਹੀ ਗੱਲ ਕਹਿੰਦੇ ਹੁੰਦੇ ਨੂੰਹ ਤਾਂ ਨੂੰਹ ਹੀ ਹੁੰਦੀ ਆ ਭਾਈ, ਧੀ ਧੀ ਹੁੰਦੀ ਆ, ਤਾਈਆਂ ਵਿਚਾਰੀ ਖੱਪੀ ਜਾਂਦੀ ਆ ਪਰਲੇ ਵਿਹੜੇ ਚ, ਉਧਰੋਂ ਗੇੜਾ ਦੇ ਕੇ ਫੇਰ ਇੱਧਰ ਆਈ ਆ ਮੈਂ।
ਨੀ ਮੇਰੀ ਗੱਲ ਸੁਣ ਲਾ, ਪੁੱਤ ਅਗਲਾ ਵਿਆਹੁੰਦਾ ਕਾਹਦੀ ਖਾਤਰ ਹੁੰਦਾ? ਕੰਮ ਲਈ ਵਿਆਹੁੰਦਾ ਹੁੰਦਾ, ਹੋਰ ਉਹਨਾਂ ਦਾ ਕੀ ਰੂਪ ਦੇਖਣਾ ਹੁੰਦਾ ਇੱਥੇ ਅਸੀਂ?
ਨੀ ਵਿਆਹੁੰਦੇ ਤਾਂ ਕੰਮ ਵਾਸਤੇ ਆ, ਮੈਂ ਕਦੋਂ ਕਹਿੰਨੀ ਆ ਵੀ ਚੰਮ ਪੱਟ ਕੇ ਖਾ ਲਓ, ਪਰ ਤੁਸੀਂ ਤਾਂ ਭਾਈ ਸੱਚੀ ਗੱਲ ਆਪਦੀ ਨੂੰਹ ਦਾ ਚੰਮ ਪੱਟ ਕੇ ਖਾਣ ਲੱਗ ਗਏ।
ਨੀ ਉਹ ਤਾਂ ਘਰ ਦਾ ਹੀ ਕੰਮ ਕਰਦੀ ਆ, ਹੁਣ ਦੱਸ ਮੈਂ ਕੀ ਕਰਾਂ? ਹੈ ਮੇਰੀ ਗੱਲ ਸੁਣ, ਹੁਣ ਤੂੰ ਲਾਵਾ ਲੁੱਟੀਆਂ ਲਾ ਕੇ ਉਹਨੂੰ ਆ ਗਈ ਹੋਣੀ ਆਗੀ ਹੈ।
ਨੀ ਨਹੀਂ ਚਾਚੀ, ਉਹੀ ਗੱਲ ਕਹਿੰਦੇ ਹੁੰਦੇ ਤੇਰੇ ਤਾਂ ਨਾ ਦਾਈਆਂ ਵਾਂਗੂ ਪਹਿਲਾਂ ਢਿੱਡ ਹੋ ਜਾਂਦਾਗਾ ਹੈ ਵੀ ਮੈਂ ਕਿਉਂ ਉਹਨੂੰ ਲਾਵੇ ਲੁੱਤੇ ਲਾਉਂ।
ਮੇਰੀ ਗੱਲ ਸੁਣ ਲਾ, ਮੈਨੂੰ ਇੱਥੇ ਬੈਠੀ ਨੂੰ ਸਭ ਸੁਣਦਾ ਸੀ ਜਦੋਂ ਤੂੰ ਲੂਤੀਆਂ ਲਾਉਂਦੀ ਸੀਗੀ। ਜੇ ਤੈਨੂੰ ਇੰਨਾ ਹੇਂਗੜਾ ਚੜਿਆ ਹੋਇਆ ਨਾ, ਐਂ ਕਰ ਉਹਨੂੰ ਕਹਿ ਦੇ ਕਿ ਤੂੰ ਅੰਦਰ ਪੈ ਜਾ, ਕਿ ਮੇਰੀ ਮੈਂ ਤੇਰੀ ਜਗ੍ਹਾ ਤੇ ਕਿ ਆਪ ਕੱਪੜੇ ਧੋ ਦਿੰਨੀ ਆ, ਧੋ ਦੇ ਤੂੰ, ਊਂ ਵੀ ਤਾਂ ਫਿਰਦੀ ਹੋਈ ਆ।
ਓਹੋ ਨੀ ਚਾਚੀ ਕਾਹਨੂੰ ਫਿਰਦੀ ਆ, ਤੂੰ ਤਾਂ ਗੁੱਸਾ ਹੀ ਕਰਕੇ ਬਹਿ ਗਈ। ਮੈਂ ਤਾਂ ਸਾਰਾ ਕੰਮ ਕਾਰ ਕਰਕੇ ਨਾ ਤੁਹਾਡੇ ਘਰੇ ਸੁੱਖ ਨਾਲ ਵਧਾਈਆਂ ਦੇਣ ਆਈ ਸੀ। ਮੈਂ ਕਿਹਾ ਨਾਲ ਤਾਂ ਚੱਲ ਭਈ ਮੁੰਡਾ ਬਾਹਰੋਂ ਆਉਂਦਾ, ਨਾਲੇ ਤੁਸੀਂ ਖੰਡ ਪਾਠ ਕਰਾਉਂਗੇ ਹੈ, ਵੀ ਜੇ ਕੋਈ ਕੰਮ ਦੀ ਉਤਾਰ ਚੜਾ ਹੋਇਆ ਮੈਨੂੰ ਬਾਜ ਮਾਰ ਲਿਓ। ਕਹਿੰਦੇ ਹੁੰਦੇ ਗਵਾਂਢੀ ਗਵਾਂਢੀ ਦੇ ਕੰਮ ਆਉਂਦਾ, ਮੈਂ ਬੀੜੀ ਚੜਾ ਦੂੰ, ਕੱਲ ਨੂੰ ਸਾਡੇ ਕੋਈ ਇਕੱਠ ਵਾਰ ਹੋਇਆ ਮੈਂ ਤੇਰੀ ਨੂੰਹ ਨੂੰ ਲੈ ਜੂ।
ਨੀ ਕਿੰਨੀਆਂ ਕੁ ਬੀੜੀਆਂ ਚੜਾਵੇਂਗੀ ਤੂੰ, ਕਿੰਨੀਆਂ ਕੁ ਲਾਹੇਂਗੀ? ਮੇਰੀ ਗੱਲ ਸੁਣ ਲਾ, ਚੱਲ ਤੇਰੀਆਂ ਵਧਾਈਆਂ ਸਿਰ ਮੱਥੇ। ਹੁਣ ਆ ਜਿਹੜੀਆਂ ਤੂੰ ਨਵੀਆਂ ਗੱਲਾਂ ਕਰਦੀ ਹੁੰਨੀ ਆ ਨਾ, ਨੂੰਹ ਨੂੰ ਮੇਰੀ ਨੂੰ ਚੱਕ ਥੱਲ ਕਰਦੀ ਆ, ਇਹ ਕਰਨਾ ਛੱਡ ਦੇ ਭਾਈ, ਸਾਡੇ ਘਰ ਚ ਕਲੇਸ਼ ਨਾ ਪਾਇਆ ਕਰ।
ਹਾਂ ਨੀ ਓਹੋ ਚਾਚੀ, ਮੈਂ ਕੌਣ ਹੁੰਨੀ ਆ ਕਲੇਸ਼ ਕਰਨ ਵਾਲੀ, ਮੈਨੂੰ ਤਾਂ ਓਨੀ ਤੂੰ ਆ ਹੈ, ਓਨੀ ਤੇਰੀ ਨੂੰਹ ਆ। ਮੈਂ ਤਾਂ ਪਹਿਲਾਂ ਤੂੰ ਆ ਚਾਚੀ, ਮੈਂ ਪਹਿਲਾਂ ਤੇਰੇ ਕੋਲੇ ਆਉਂਦੀ ਸੀ। ਦੇਖ ਜਦੋਂ ਆਪਾਂ ਨਰਮਾ ਚੁਗਣ ਜਾਂਦੀਆਂ ਤਾਂ ਮੈਂ ਤੇਰੇ ਨਾਲ ਜਾਂਦੀ ਸੀ, ਕੋਈ ਹਾੜੀ ਸੋਣੀ ਚਾਚੇ ਰੋਟੀ ਲੈ ਕੇ ਜਾਣੀ ਤਾਂ ਤੂੰ ਮੈਨੂੰ ਆਵਾਜ਼ ਮਾਰ ਲੈਂਦੀ ਸੀ। ਹੁਣ ਕੁੜੇ ਤੁਹਾਡੇ ਸੁੱਖਣਾ ਪਾਠ ਹੋਊਗਾ ਘਰੇ ਤਾਂ ਨੂੰਹ ਨਾਲ ਕੋਈ ਕੰਮ ਹੋਇਆ ਤੇ ਮੈਂ ਹੀ ਕਰਾਉਂਗੀ। ਲੈ ਇੰਨੇ ਸੋਹਣੇ ਚੁੱਲ੍ਹੇ ਡੋਲਣੇ ਆਉਂਦੇ ਆ, ਮੈਂ ਡੋਲ ਜੂੰਗੀ।
ਐਂ ਕਰ ਫਿਰ, ਉਹ ਬੈਠੀ ਧੁੱਪੇ ਕ- ਕੱਪੜੇ ਧੋਂਦੀ ਆ, ਤੂੰ ਨਾਲ ਧਵਾ ਦਿੰਦੀ ਉਹਦੇ, ਤੂੰ ਨਿਚੋੜ ਨਿਚੋੜ ਪਾ ਦਿੰਦੀ ਜੇ ਉਹ ਧੋਂਦੀ ਸੀ।
ਮੈਂ ਉਹ ਕਹਿੰਦੀ ਘੁੱਟ ਚਾਹ ਦੀ ਆ ਆ ਗਈ ਲੈਂਦੀ, ਇੰਨੇ ਕਰਮਾਂ ਵਾਲੀ ਆ ਤੇਰੀ ਨੂੰਹ, ਲੈ ਫੜ ਚਾਹ ਲਿਆਤੀ ਬਿਨਾਂ ਬੋਲੇ। ਮੈਨੂੰ ਕਹਿੰਦੀ ਭੈਣੇ ਮੈਂ ਚਾਹ ਲੈ ਕੇ ਆਉਣੀ ਆ, ਨਾਲੇ ਮੈਂ ਇਹਨੂੰ ਮਨਾ ਕੀਤਾ ਸੀ।
ਨੀ ਚਾਹ ਦਾ ਟਾਈਮ ਹੋਇਆ ਪਿਆ, ਹੁਣ ਚਾਹ ਹੀ ਬਣਾਉਣੀ ਸੀ ਉਹਨੇ, ਹੋਰ ਕੀ ਕਰਨਾ ਸੀਗਾ?
ਨੀ ਮੈਂ ਤਾਂ ਇਹਨੂੰ ਵਿਚਾਰੀ ਨੂੰ ਮਨਾ ਕਰਕੇ ਆਈ ਸੀ, ਮੈਂ ਕਿਹਾ ਕੱਪੜੇ ਧੋਈ ਜਾਂਦੀ ਆ, ਮੈਂ ਕਿਹਾ ਮੈਨੂੰ ਬਾਜ ਮਾਰ ਲਈ, ਇੰਨੇ ਮੈਂ ਤੇਰੀ ਮਾਂ ਕੋਲੇ ਬੈਨੀ ਆ, ਮੈਂ ਨਿਚੋੜ ਕੇ ਖੇਸ ਜੇ ਸੁੱਕਣੇ ਪਰਵਾ ਜੂੰਗੀ ਨਾਲ। ਹੋਰ
ਚੱਲ ਕੋਈ ਨਾ, ਨਾਲ ਪਵਾ ਦੀ ਉਹਦੇ, ਉਹ ਵੀ ਧੁੱਪ 'ਚ ਲੱਗੀ ਹੋਈ ਆਗੀ।
ਹਾਂ ਬੈਠੀ ਆ ਵਿਚਾਰੀ ਲੱਗੀ ਹੋਈ ਆ ਧੋਲੇ,
ਹਾਂ ਚੱਲ ਘੁੱਟ ਚਾਹ ਦੀ ਪੀ ਲੈ ਪਹਿਲਾਂ।
ਬਸ ਕਿ ਚੱਲਣ ਵਾਲੇ ਰਹਿ ਗਏ ਜੀ ਇਹਨਾਂ ਚ।
ਕੋਈ ਨਾ ਮੈਂ ਇੱਕ ਝੱਲ ਦਿੰਨੀ ਆ ਤੇਰੇ ਨਾਲ।
ਚੱਲ ਕੋਈ ਨਾ ਦੀਦੀ, ਤੁਸੀਂ ਚਾਹ ਪੀ ਲਓ।
ਹਾਂ ਤਾਂ ਨਾਲੇ ਮੈਂ ਉਹ ਗੱਲ ਕਰਦੀ ਆਂਗੀ ਵੀ ਕੋਈ ਗੱਲ ਲਾ ਲੂਗੀ ਤੇਰੇ ਨਾਲ ਕੰਮ ਤੇ, ਕੀ ਪਤਾ ਮੇਰੀ ਮੰਨ ਲੈ।
ਤੇ ਲੈ ਠੀਕ ਹੈ। ਚਲ ਦੀਦੀ, ਮੈਂ ਵੀ ਚਾਹ ਪੀ ਲਾ ਤੈਨੂੰ।
ਪੀ ਲੈ ਘੁੱਟ ਹੋਰ, ਮੈਂ ਤੇਰੇ ਨਾਲ ਸੁੱਕਣੇ ਪਵਾ ਜੂ ਕੱਪੜੇ। ਮੈਨੂੰ ਤਾਂ ਐਂ ਕਹਿੰਦੀ ਸੀ ਭੈਣੇ, ਕਹਿੰਦੀ ਆ ਕਿ ਮੇਰੇ ਨਾਲ ਕੇ ਚੱਲ ਕੇ ਕੱਪੜੇ ਸੁੱਕਣੇ ਪਵਾ ਜੀ। ਮੈਂ ਕਿਹਾ ਕੱਲੀ ਕਿੱਥੇ ਜ਼ੋਰ ਲਾਈ ਜਾਊ, ਦੇਖ ਜੇ ਕੱਲੀ ਲੱਗੀ ਰਹੀ ਹਨਾ, ਇੰਨੇ ਭਾਰੇ ਹੁੰਦੇ ਆ ਖੇਸ ਪਾਣੀ ਚ ਭਿੱਜ ਕੇ ਮੁੜ ਕੇ ਢਿੱਡ ਇਕੱਠਾ ਹੋ ਜੂ, ਬਹੂ ਦਾ ਢਿੱਡ ਦੁਖਣ ਲੱਗ ਜੂ। ਹਜੇ ਤਾਂ ਪਰੁੰਨਣਾ ਹੀ ਪਰੁੰਨਿਆ, ਪੰਦਰਾਂ ਦਿਨ ਪਏ ਆ ਕੰਮ ਦੇ, ਸਫਾਈਆਂ ਕਰੂਗੀ ਵਿਚਾਰੀ, ਸੌ ਕੰਮ ਕਾਰ ਕਰੂਗੀ, ਵੀ ਚੱਲ ਮੈਂ ਕਰਾ ਜੂ ਨਾਲ।
ਚੱਲ ਉਹ ਤਾਂ ਗੱਲ ਮੰਨਦੀ ਆ, ਉਹਦਾ ਤਾਂ ਦੁਖਣ ਲੱਗ ਜੂ, ਕੋਈ ਗੱਲ ਨਹੀਂ, ਤੇਰਾ ਨਾ ਦੁਖਣ ਲੱਗ ਜੇ ਫਿਰ ਇੱਥੇ ਕੋਈ ਡਾਕਟਰ ਵੀ ਨਹੀਂ ਮਿਲਣਾ, ਫਿਰ ਮਾਨਸਾ ਤੋਂ ਉਰਾਂ ਤੂੰ ਦਵਾਈ ਲੈਣ ਨਹੀਂ ਜਾਂਦੀ ਹੈਗੀ, ਪਿੰਡ ਵਾਲੇ ਡਾਕਟਰ ਨਾਲ ਤੂੰ ਠੀਕ ਨਹੀਂ ਹੁੰਦੀ ਹੈਗੀ।
ਨਹੀਂ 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 ਚਾਚੀ, ਤੂੰ ਤਾਂ ਮੇਰੇ ਗਾਲ ਹੀ ਪੈ ਗਈ। ਮੇਰੀ ਗੱਲ ਸੁਣ, ਮੈਂ ਐਂ ਕਹਿੰਨੀ ਆ, ਤੂੰ ਆਹ ਪੰਦਰਾਂ ਦਿਨ ਤਾਂ ਹੈਗੇ ਆ, ਮੁੜ ਕੇ ਚੱਲ ਸੁੱਖ ਨਾਲ ਇਕੱਠ ਵੱਠ ਦਾ ਕੰਮ ਹੋ ਜਾਊਗਾ ਭਈ, ਰਿਸ਼ਤੇਦਾਰ ਆਉਣਗੇ ਹਨਾ, ਉਹ ਵੀ ਆਉਣਗੇ ਬਾਹਰਲੇ, ਚੱਲ ਫੇਰ ਵੀ ਖਾਣਾ ਪਰਾਉਣਾ ਉਹਨਾਂ ਦਾ ਵੱਖਰਾ ਹੁੰਦਾ, ਕਿਉਂ ਨਾ ਤੂੰ ਇੱਕ ਕੰਮ ਵਾਲੀ ਰੱਖ ਲਾ ਉਹਨੇ ਦਿਨ।
ਹਾਂ ਨੀ ਕੋਈ ਨਾ, ਹਜੇ ਪੰਦਰਾਂ ਦਿਨ ਪਏ ਨੇ ਭਾਈ, ਜਿਹੜਾ ਘਰ ਦਾ ਕੰਮ ਆ ਉਹ ਤਾਂ ਨੂੰਹ ਤੋਂ ਕਰਾ ਲਵਾਂ, ਨੀ ਬਾਅਦ ਚ ਕੋਈ ਨਾ ਦੋ ਚਾਰ ਦਿਨ ਰੱਖ ਲਾਂਗੇ ਅਸੀਂ।
ਬਾਅਦ ਚ ਕਿਉਂ ਰੱਖੇਂਗੀ ਚਾਚੀ, ਹੁਣੇ ਰੱਖਣਾ, ਹੋਣਾ ਲੋੜ ਕੰਮ ਵਾਲੇ ਦੀ।
ਨੀ ਜਦੋਂ ਇਕੱਠ ਹੋਊਗਾ ਉਦੋਂ ਹੀ ਰੱਖਾਂਗੇ, ਹੁਣ ਪਹਿਲਾਂ ਹੀ ਦਸ ਦਿਨ ਮੈਂ ਕਿਹਨੂੰ ਬਿਠਾ ਲਵਾਂ ਇੱਥੇ ਘਰੇ ਲਿਜਾ ਕੇ?
ਓਹੋ ਨੀ ਚੰਗਾ ਭੈਣੇ, ਤੂੰ ਤਾਂ ਉਹੀ ਗੱਲ ਆਪਦੀ ਮਰਜ਼ੀ ਕਰਨੀ ਆ। ਮੈਂ ਤਾਂ ਚੰਗੇ ਵਾਸਤੇ ਕਿਹਾ ਸੀ, ਵਿਚਾਰੀ ਤੇਰੀ ਨੂੰਹ ਤਾਂ ਮੂੰਹੋਂ ਬੋਲ ਕੇ ਨਹੀਂ ਕਹਿੰਦੀ ਵੀ ਕੋਈ ਕੰਮ ਵਾਲੀ ਲਾ ਦੇ, ਕੰਮ ਵਾਲੀ ਲਾ ਦੇ, ਤਾਂਹੀਓ ਮੇਰਾ ਢਿੱਡ ਮੱਚਿਆ, ਮੈਂ ਕਹਿਤਾ ਨੀ ਲਾ ਦੇ, ਕੀ ਤੁਹਾਡੇ ਤੋੜਾ ਅੱਗ ਲਾਈ ਨੀ ਲੱਗਦੀ।
ਮੇਰੀ ਗੱਲ ਸੁਣ ਲਾ, ਨੀ ਜ਼ਿਆਦਾ ਹੀ ਤੂੰ ਟੈਂ ਟੈਂ ਬੋਲੀ ਜਾਨੀ ਹੁੰਦੀ ਆ। ਪਹਿਲਾਂ ਤੂੰ ਆਪਦਾ ਘਰ ਸਾਂਭ, ਜਿਹੜੇ ਤੇਰੇ ਇੰਨਾ ਥੱਬਾ ਕੱਪੜਿਆਂ ਦਾ ਪਿਆ ਹੁੰਦਾ ਪਹਿਲਾਂ ਉਹੀ ਧੋ ਲਿਆ ਕਰ। ਸਾਡੇ ਤਾਂ ਆ ਜਾਏਂਗੀ ਤੂੰ ਬਾਅਦ ਚ ਧਵਾ ਕੇ ਜਾਈਂ, ਪਹਿਲਾਂ ਆਪਦੇ ਧੋ ਲਾ ਘਰੇ ਜਾ ਕੇ।
ਨਹੀਂ ਮੈਂ ਤਾਂ ਇੱਕ ਦਿਨ ਸਾਰੇ ਧੋ ਕੇ ਨਾ ਦੂਜੇ ਦਿਨ ਬੈੱਡ ਤੇ ਵੀ ਪੱਖਾ ਛੱਡ ਕੇ ਹਵਾ ਲਵਾ ਦਿੰਦੀ ਆ, ਉਹ ਤਾਂ ਪਿਆ ਹੁੰਦਾ ਥੱਬਾ।
ਹਾਂ
ਮੈਂ ਤਾਂ ਤੀਜੇ ਦਿਨ ਲਵਾਰੀ 'ਚ ਰੱਖਦੀ ਆ ਤੈਂ ਮਾਰ ਕੇ ਵੀ ਚੱਲ ਮਾੜੇ ਮੋਟੇ ਸਲਾਬੇ ਹੋਏ ਪੱਖੇ ਨਾਲ ਸੁੱਕ ਜਾਣਗੇ। ਤੂੰ ਮੇਰੇ ਦਿਮਾਗ ਨੂੰ ਕਿੱਥੇ ਸਮਝਦੀ ਐ?
ਆਹੋ, ਮੈਂ ਤਾਂ ਆਪ ਹੀ ਨਹੀਂ ਸਮਝਦੀ ਜਦੋਂ ਤੇਰੇ ਵਰਗੀਆਂ ਆ ਜਾਂਦੀਆਂ ਨੇ ਮੱਤਾਂ ਦੇਣ ਨੂੰ। ਆ ਇੱਕ ਤਾਂ ਸਾਡੀ ਹੈਗੀ ਜਿਹੜੀ ਬੈਠ ਬੈਠ ਕੇ ਗੱਲਾਂ ਕਰਦੀ ਆ।
ਚੰਗਾ ਭੈਣੇ, ਉਹੀ ਗੱਲ, ਤੇਰੀ ਨੂੰਹ ਤੂੰ ਉਹਦੀ ਸੱਸ, ਕਹਿੰਦੇ ਹੁੰਦੇ ਸੱਸ ਨੂੰ ਲੜੀਆਂ ਇੱਕ ਚੌਂਕੇ ਚੜੀਆਂ, ਮੈਂ ਤਾਂ ਤੀਜੀ ਗਵਾਂਢਣ ਵੱਜੂਗੀ, ਮੈਂ ਤਾਂ ਜਾਣੀ ਆ।
ਉਹੀ ਤਾਂ ਗੱਲ ਆ, ਮੇਰੀ ਗੱਲ ਸੁਣ ਲੈ ਗਗਨ, ਹੁਣ ਤੂੰ ਐ ਬੋਲੀ ਤਾਂ ਜਾਨੀ ਆ ਭਾਈ, ਜੇ ਉਹਨੂੰ ਕੋਈ ਦੁੱਖ ਤਕਲੀਫ ਆ ਅਸੀਂ ਹੀ ਤੜਫਦੇ ਆ, ਕੋਈ ਹੋਰ ਨਹੀਂ ਖੜਦਾ ਹੈਗਾ, ਨਾ ਕੋਈ ਆਂਢੀ ਗੁਆਂਢੀ ਖੜਦਾ ਹੁੰਦਾ, ਤੈਨੂੰ ਮੈਂ ਦੱਸਾਂ।
ਹਾਂ ਨੀ ਭੈਣੇ ਤੂੰ ਹੀ ਤੜਫੇਂਗੀ, ਹੋਰ ਮੈਂ ਥੋੜੀ ਤੜਫੂੰਗੀ।
ਆਹੋ, ਤਾਂ ਹੀ ਤਾਂ ਗਿੱਠ ਗਿੱਠ ਤੜਫਦੀ ਆ ਵੀ ਉਹ ਕੱਪੜੇ ਧੋਂਦੀ ਆਗੀ, ਹੁਣ ਤੈਨੂੰ ਬਾਹਲੀ ਤੜਫਣਾ ਹੁੰਦੀ ਆ।
ਮੈਂ ਤਾਂ ਤਾਂ ਤੜਫਦੀ ਸੀ ਬੈਰ ਨੇ, ਜੇ ਹੁਣ ਮੈਂ ਕਹੂੰਗੀ ਮੈਂ ਤਾਂ ਆਪਦੀ ਗਵਾਂਢਣ ਵੱਜੂ ਤੇਰੇ ਕੰਮ ਆਜੂ, ਜੇ ਕਿਤੇ ਗੱਲ ਉਰਲੇ ਪਰਲਿਆਂ ਕੋਲ ਕਿਸੇ ਹੋਰ ਕੋਲੇ ਬਾਗੀ ਨਾ, ਉਹ ਗਾਂਹ ਦੀ ਗਾਂਹ ਚਾਰ ਬਣਾਉਣਗੀਆਂ ਵੀ ਨੂੰਹ ਨੂੰ ਤਾਂ ਭਲੂੰਗੜੇ ਚੜਾਈ ਨੀ ਬਿਠਾਉਂਦੀ ਕਿਸੇ ਵੇਲੇ, ਵੀ ਧੀ ਨੂੰ ਤਾਂ ਭਲੂੰਗੜੇ ਚੜਾਈ ਰੱਖਦੀ ਆ, ਨੂੰਹ ਤਾਂ ਸਾਰਾ ਦਿਨ ਚੰਮ ਪੱਟ ਕੇ ਖਾਈ ਜਾਂਦੀ।
ਨੀ ਮੇਰੀ ਧੀ ਤਾਂ ਪਤਾ ਨੀ ਕੀ ਲੋਕਾਂ ਦੇ ਦੰਦੀਆਂ ਵੱਢਦੀ ਹੈਗੀ, ਨੀ ਉਹਨੂੰ ਮੈਂ ਨੌਕਰੀ ਤੇ ਲਾਉਣਾ, ਨੀ ਮੈਂ ਉਹਨੂੰ ਕੋਰਸ ਕਰਾਉਣੀ ਆ, ਤੈਨੂੰ ਕੀ ਦੱਸਾਂ ਮੈਂ, ਉਹਨੇ ਤਾਂ ਵਕੀਲ ਬਣਨਾ ਮੇਰੀ ਧੀ ਨੇ ਤਾਂ।
ਚੱਲ ਕੋਈ ਨਾ, ਜਿੱਦੇ ਬਣੂਗੀ ਉਹਦੇ ਉਹਦੀਆਂ ਵੀ ਵਧਾਈਆਂ ਦੇ ਕੇ ਜਾਊਂ।
ਹਾਂ ਕੋਈ ਨਾ, ਫਿਰ ਤੂੰ ਦੇ ਜੀ ਵਧਾਈਆਂ।
ਹੋਰ ਜਾਨੀ ਆ ਮੈਂ।
ਹਾਂ, ਤੇਰੀਆਂ ਵਧਾਈਆਂ ਨਾਲੋਂ ਐਵੇਂ ਚੰਗੇ ਅਸੀਂ। ਦੇਖਿਆ ਹੁਣ ਉਹ ਆਈ ਆ, ਉਹ ਬੋਲਣ ਲੱਗ ਗਈ, ਨੀ ਮੇਰੀ ਧੀ ਤੇ ਕਿੱਡਾ ਦੰਦ ਧਰਿਆ ਹੋਇਆ ਇਹਨਾਂ ਨੇ, ਲੈ ਦੱਸ।
ਵੀ ਦੱਸ, ਜੇ ਉਹ ਜਵਾਕੜੀ ਪੜ ਜੂਗੀ, ਆਪਦੇ ਪੈਰਾਂ ਤੇ ਖੜੀ ਹੋ ਜੂਗੀ, ਕਿਸੇ ਕੰਜਰ ਨੂੰ ਕੀ ਹੈ, ਕਿਵੇਂ ਲੱਗੀਆਂ ਹੋਈਆਂ ਨੇਗੀਆਂ ਬੋਲਣ ਉਹਨੂੰ। ਚੱਲ ਕੋਈ ਨਾ, ਮੈਂ ਵੀ ਉਹਨੂੰ ਕਹੂੰ ਵੀ ਧੀਏ ਤੂੰ ਕਿਸੇ ਦੀ ਪਰਵਾਹ ਨਾ ਕਰ, ਤੈਂ ਡੱਕਾ ਦੂਹਰਾ ਨਹੀਂ ਕਰਨਾ ਹੈਗਾ, ਜੋ ਮਰਜ਼ੀ ਹੋਈ ਜਾਵੇ, ਬਸ ਤੂੰ ਆਪਦਾ ਪੜ੍ਹਾਈ ਤੇ ਜ਼ੋਰ ਦੇ। ਇਹਨਾਂ ਦੇ ਮੂੰਹ 'ਚ ਗੂੰ ਦੇ ਕੇ ਦਿਖਾ ਦੇ ਜਿਹੜੀਆਂ ਭੌਂਕਦੀਆਂ ਨੇ ਅੱਜ ਕੁੱਤਿਆਂ ਵਾਂਗੂ ਵੀ ਇਹਦੀ ਧੀ ਕੰਮ ਨਹੀਂ ਕਰਦੀ, ਇਹਦੀ ਧੀ ਕੰਮ ਨਹੀਂ ਕਰਦੀ। ਉਦੋਂ ਪਤਾ ਲੱਗੂ ਜਦੋਂ ਮੇਰੀ ਧੀ ਕਾਲਾ ਕੋਟ ਪਾ ਕੇ ਨੀ ਵਕੀਲ ਬਣੂਗੀ, ਫੇਰ ਦੇਖੀ ਇਹਨਾਂ ਸਾਰੀਆਂ ਸਰੀਕਣੀਆਂ ਦੇ ਨਾ ਜੇ ਮੂੰਹ ਨਾ ਕਹਿੰਦੇ ਹੁੰਦੇ ਆ, ਅੱਡੇ ਨਾ ਰਹਿ ਗਏ। ਹਾਂ।
ਓਹੋ, ਇਹਨਾਂ ਦਾ ਵੀ ਕੁਛ ਨਹੀਂ ਹੋ ਸਕਦਾ। ਪਤਾ ਨਹੀਂ ਮੰਮੀ ਵਰਗੇ ਇੰਨਾ ਰੌਲਾ ਕਿਉਂ ਪਾਉਂਦਾ। ਹੁਣ ਪਤਾ ਨਹੀਂ, ਮੈਨੂੰ ਲੱਗਦਾ ਕੋਈ ਆ ਕੇ ਬਹਿ ਗਈ ਆ ਕੋਲ। ਮੈਥੋਂ ਤਾਂ ਨਾ ਇੱਥੇ ਪੜ੍ਹ ਨਹੀਂ ਹੁੰਦਾ, ਮੈਨੂੰ ਤਾਂ ਐਂ ਲੱਗਦਾ ਮੈਨੂੰ ਉਹਦੇ ਪਿੰਡ ਹੀ ਜਾਣਾ ਚਾਹੀਦਾ, ਉਹਦੇ ਸਹੁਰੇ। ਚੱਲ ਕੋਈ ਨਹੀਂ, ਤੂੰ ਆਹ ਕਮਰੇ 'ਚ ਰਿਲੈਕਸ ਆ, ਇੱਥੇ ਨਾ ਆਵਾਜ਼ ਘੱਟ ਆਉਂਦੀ ਹੈ, ਇੱਥੇ ਬਹਿ ਕੇ ਪੜ੍ਹ ਲੈਣੀ ਆ ਮੈਂ।
ਮੀਤ।
ਹਾਂ ਮਾਂ।
ਹਾਂ, ਮੇਰੇ ਪੁੱਤ ਪੜ੍ਹੀ ਜਾਂਦਾ?
ਮਾਂ ਪੜ੍ਹੀ ਤਾਂ ਜਾਂਦੀ ਆ, ਗੱਲ ਕਰ ਤੁਸੀਂ ਕਿੱਥੇ ਪੜ੍ਹਨ ਦਿੰਦੇ ਹੋ? ਇੰਨਾ ਜ਼ਿਆਦਾ ਰੌਲਾ ਪਾਉਣਾ ਮਾਂ, ਮੈਨੂੰ ਖਿੱਚ ਚੜ ਜਾਂਦੀ ਹੈ ਸੱਚੀ, ਕਿਉਂਕਿ ਮੈਨੂੰ ਇੰਨਾ ਇਰੀਟੇਟ ਹੁੰਦਾ ਨਾ, ਬਸ ਗੱਲਾਂ ਹੀ ਛੱਡਦੇ ਇੰਨਾ ਜ਼ਿਆਦਾ।
ਚੱਲ ਪੁੱਤ, ਤੂੰ ਮੇਰੀ ਗੱਲ ਸੁਣ।
ਹਾਂਜੀ।
ਮੈਂ ਤੈਨੂੰ ਐਂ ਕਹਿੰਦੀ ਆ, ਤੇਰੀ ਭਾਬੀ ਜੋ ਮਰਜ਼ੀ ਕਹੀ ਜਾਵੇ ਤਾਂ ਡੱਕਾ ਦੂਹਰਾ ਨਹੀਂ ਕਰਨਾ ਹੈਗਾ।
ਧੱਕਾ ਦੂਰਾ ਨਹੀਂ ਕਰਨਾ?
ਹਾਂ।
ਭਾਬੀ ਤਾਂ ਮੈਨੂੰ ਕੁਛ ਵੀ ਨਹੀਂ ਕਹਿੰਦੀ ਹੈਗੀ।
ਦੇਖ ਮੇਰੀ ਗੱਲ ਸੁਣ, ਨਾ ਤਾਂ ਕੋਈ ਕੰਮ ਕਰਾਉਣਾ। ਉਹ ਆਪਣੀ ਗਵੰਡਣ ਵੀ ਆਈ ਸੀ ਗਗਨ, ਉਹ ਪਤਾ ਕੀ ਕਹਿ ਕੇ ਗਈ ਆ?
ਹੂੰ।
ਕਹਿੰਦੀ ਲੈ, ਕਹਿੰਦੀ ਤੁਹਾਡੀ ਕੁੜੀ ਤਾਂ ਅੰਦਰ ਬੈਠੀ ਪੜ੍ਹੀ ਜਾਂਦੀ ਆ, ਕਹਿੰਦੀ ਨੂੰਹ ਨੂੰ ਤੁਸੀਂ ਕੰਮ ਤੇ ਲਾਈ ਪਈ ਆ। ਪੁੱਤ ਮੇਰੀ ਗੱਲ ਸੁਣ, ਹੁਣ ਤੇਰੇ ਤੇ ਕਿੰਨਾ ਖਰਚਾ ਕਰਦੇ ਆਂਗੇ, ਕਹਿੰਦੇ ਆ ਤੈਂ ਇਹਨਾਂ ਲੋਕਾਂ ਦੇ ਨਾ ਮੂੰਹ ਬੰਦ ਕਰਨੇ ਨੇਗੇ।
ਹਾਂ। ਚੱਲ ਕੋਈ ਨੀ ਮਾਂ, ਕਹਿੰਦੇ ਹੁੰਦੇ ਜਿੰਨੇ ਮੂੰਹ ਓਨੀਆਂ ਗੱਲਾਂ, ਲੋਕਾਂ ਨੇ ਤਾਂ ਕਰਨਾ ਹੀ ਹੁੰਦਾ, ਉਹਨਾਂ ਨੂੰ ਕਰ ਲੈਣ ਦੇ। ਪਤਾ ਤਾਂ ਲੋਕਾਂ ਨੂੰ ਉਦੋਂ ਲੱਗੂ ਜਦੋਂ ਰਿਜ਼ਲਟ 'ਚ ਪਹਿਲੇ ਨੰਬਰ ਤੇ ਆ ਗਈ।
ਹਾਂ, ਬਸ ਐਂ ਪਤਾ ਲੱਗੇ ਵੀ ਮੇਰੀ ਧੀ ਵਕੀਲ ਬਣ ਗਈ। ਨੀ ਮੈਂ ਤਾਂ ਫੁੱਲ ਫੁੱਲ ਬੈਠੂੰ, ਮੈਂ ਤਾਂ ਸਾਰੇ ਗਲੀ ਗਵਾਂਢ ਦੇ ਵਿੱਚ ਲੱਡੂ ਵੰਡੂੰਗੀ ਵੀ ਦੇਖ ਮੇਰੀ ਧੀ ਦੇ ਕਾਲਾ ਕੋਟ ਪਾ ਕੇ ਵਕੀਲ ਬਣ ਗਈ। ਨੀ ਆਪਣੇ ਤਾਂ ਖਾਨਦਾਨ 'ਚ ਨਹੀਂ ਕੋਈ ਬਣਿਆ।
ਚੱਲ ਮਾਂ, ਤੇਰੇ ਬੋਲ ਸੁਲੱਖਣੇ ਹੋਣ, ਬਸ ਇੱਕ ਉਹ ਵਾਹਿਗੁਰੂ ਦਾ ਹੱਥ ਚਾਹੀਦਾ ਮੇਰੇ ਸਿਰ ਤੇ, ਬਸ ਮੈਂ ਵਕੀਲ ਬਣ ਜਾ, ਹੋਰ ਮੈਨੂੰ ਕੀ ਚਾਹੀਦਾ। ਇੰਨਾ ਪੜ੍ਹ ਲਿਖ ਕੇ ਇੰਨਾ ਮੱਥਾ ਮਾਰਦੀ ਆ ਮਾਂ, ਕਦੇ ਕਦੇ ਤਾਂ ਨਾ ਰਾਤ ਨੂੰ ਸੁੱਤਿਆ ਨਹੀਂ ਜਾਂਦਾ, ਐ ਹੁੰਦਾ ਵੀ ਹੁਣ ਵੀ ਪੜ੍ਹ ਲੈ। ਮਾਂ, ਇੱਕ ਨਾ ਰਹਿੰਦਾ ਖੁੰਦਾ ਇਹ ਵਕੀਲ ਦਾ ਕੋਰਸ ਸਭ ਤੋਂ ਔਖਾ।
ਹਾਂ ਪੁੱਤ, ਔਖਾ ਤਾਂ ਹੈਗਾ, ਪੜ੍ਹਾਈਆਂ ਕਿਹੜਾ ਕਰਨੀਆਂ ਸੌਖੀਆਂ ਹੀ ਨੇ। ਤੇਰੇ ਸਾਹਮਣੇ ਦੇਖ ਲੈ, ਹੁਣ ਸਾਰੀ ਸਾਰੀ ਰਾਤ ਪੜ੍ਹਦੀ ਰਹਿੰਦੀ ਆ।
ਪੜ੍ਹਦੀ ਤਾਂ ਰਹਿੰਦੀ ਆ ਮਾਂ, ਹਜੇ ਪੜ੍ਹਾਈ ਤਾਂ ਫੇਰ ਵੀ ਠੀਕ ਸੀ, ਆ ਜਿਹੜਾ ਵਕੀਲੀ ਦਾ ਕੋਰਸ ਹੈ ਨਾ, ਇਹ ਤਾਂ ਤੂੰ ਬਸ ਸਮਝ ਨਹੀਂ ਸਕਦੀ, ਮੈਂ ਤੈਨੂੰ ਦੱਸ ਨਹੀਂ ਸਕਦੀ ਵੀ ਇੰਨਾ ਔਖਾ ਕਰਨਾ।
ਚੱਲ ਕੋਈ ਨਾ ਪੁੱਤ, ਮੇਰੀ ਗੱਲ ਸੁਣ, ਜੇ ਨੌਕਰੀ ਮਿਲੂਗੀ ਕਿਹੜਾ ਕਿਸੇ ਨੇ ਲੈ ਲੈਣੀ ਆ, ਤੇਰੀ ਹੋਈ ਆ ਇੱਜ਼ਤ ਵੀ ਲੋਕਾਂ ਦੇ ਵਿੱਚ ਤੇਰੀ ਹੋਈ ਬਣਨੀ ਆ।
ਹੂੰ। ਹਾਂ ਮਾਂ, ਇਹ ਤਾਂ ਹੈਗਾ,
ਦੇਖੀ ਤਾਂ ਸਹੀ ਤੂੰ, ਜਦੋਂ ਤੂੰ ਵਕੀਲ ਬਣ ਗਈ ਨਾ, ਤੇਰੀ ਪਹਿਲਾਂ ਭਾਬੀ ਦਾ ਹੀ ਕਹਿੰਦੇ ਪੱਕਾ ਨਹੀਂ ਰਹਿਣਾ ਇਹਦੇ ਵਿੱਚ।
ਸਹੀ ਗੱਲ ਹੈ ਮਾਂ।
ਮੇਰੀ ਗੱਲ ਸੁਣ ਮਾਂ, ਤੂੰ ਨਾ ਐਵੇਂ ਨਾ ਚੌਵੀ ਘੰਟੇ ਭਾਬੀ ਬਾਰੇ ਬੋਲੀ ਜਾਇਆ ਕਰ। ਉਹ ਤਾਂ ਭਲਾਈ ਚੰਗੀ ਹੈ ਵਿਚਾਰੀ, ਕਦੇ ਮੈਨੂੰ ਬੈਠੀ ਨੂੰ ਚਾਹ ਪੁੱਛਦੀ ਹੈ, ਕਦੇ ਬੈਠੀ ਨੂੰ ਪਾਣੀ ਪੁੱਛਦੀ ਹੈ। ਹਜੇ ਮੈਂ ਉਹਨੂੰ ਕਿਹਾ ਸੀ, ਮਾਂ ਭਾਬੀ ਧੁੱਪੇ ਹੀ ਨਾ ਕੱਪੜੇ ਧੋਣ ਲੱਗ ਜੀ, ਪਤਾ ਨਹੀਂ ਲੱਗੀ ਆ ਪਤਾ ਨਹੀਂ ਨਾ। ਮੈਂ ਤਾਂ ਉਧਰਲੇ ਕਮਰੇ ਚ ਉੱਠ ਕੇ ਇੱਧਰਲੇ ਜਾ ਗਈ ਆ।
ਨਹੀਂ ਬੱਸ ਕਰਤੀ ਏ, ਤੈਨੂੰ ਨਹੀਂ ਪਤਾ ਹੈਗਾ। ਉਦਣੇ ਪਤਾ ਮੈਨੂੰ ਕੀ ਕਹਿੰਦੀ? ਕਹਿੰਦੀ ਮਾਂ ਜਾਂ ਤਾਂ ਤੂੰ ਕਹਿੰਦੀ ਮੇਰੇ ਨਾਲ ਫਰਿੱਜ ਕਹਿੰਦੀ ਖਿਸਕਾ ਦੇ, ਕਹਿੰਦੀ ਜਾਂ ਮੀਤ ਨੂੰ ਕਹਿ ਦੇ।
ਅੱਛਾ।
ਮੈਂ ਕਿਹਾ ਨਹੀਂ ਦਸ ਅਕਲ ਦੀ ਏ ਅੰਨੀ ਏ, ਮੈਂ ਉਹ ਜਵਾਕੜੀ ਨੂੰ ਪੜਦੀ ਨੂੰ ਠਾਲਾਂ ਹੈ ਤੇਰੇ ਪਿੱਛੇ ਵੀ ਤੂੰ ਹੀ ਬਾਲਟੀ ਭਰ ਕੇ ਧੋ ਦੇ ਫਰਿੱਜ। ਦੇਖ ਲੈ ਤੂੰ ਆਏ ਉਹਨੂੰ ਵੀ ਆਏ ਆ ਵੀ ਕਿਤੇ ਨੌਕਰੀ ਤੇ ਲੱਗ ਨਾ ਜਾਵੇ।
ਓਹੋ, ਨਹੀਂ ਨਹੀਂ ਮਾਂ, ਤੂੰ ਐ ਸੋਚ, ਹੁਣ ਉਹ ਵੀ ਇਨਸਾਨ ਆ, ਆਖਰ ਨੂੰ ਬੁੜੀ ਆ, ਬੰਦਾ ਤਾਂ ਕੋਈ ਹੈ ਨਹੀਂ, ਕੱਲੇ ਬੰਦੇ ਤੋਂ ਨਹੀਂ ਫਰਿੱਜ ਚੱਕੀ ਜਾਂਦੀ ਤੇ ਉਹ ਕਿਵੇਂ ਚੱਕ ਲੈਂਦੀ? ਜੇ ਉਹਨੇ ਕਹਿਤਾ ਸੀ ਮਾੜਾ ਜਿਹਾ ਹੱਥ ਲਵਾਉਣ ਨੂੰ, ਤੂੰ ਮੈਨੂੰ ਕਹਿ ਦਿੰਦੀ, ਐਡੀ ਕੀ ਗੱਲ ਸੀ।
ਨੀ ਪੁੱਤ ਤੈਨੂੰ ਕੀ ਪਤਾ, ਬਥੇਰੀ ਹੱਟੀ ਕੱਟੀ ਪਈ ਆ, ਇਹੋ ਜਿਹੀ ਤਾਂ ਪਈ ਆ। ਤੂੰ ਤਾਂ ਐਵੇਂ ਬਸ ਭਾਬੀ ਭਾਬੀ ਕਰੀ ਜਾਂਦੀ ਆ। ਨੀ ਹੈ ਤਾਂ ਬਗਾਨੀ ਹੋਈਆਂ, ਬਗਾਨੀਆਂ ਬਗਾਨੀਆਂ ਹੀ ਹੁੰਦੀਆਂ ਨੇ ਪੁੱਤ। ਉਹ ਕਦੋਂ ਚਾਹੁੰਦੀ ਆ ਵੀ ਤੂੰ ਨੌਕਰੀ ਤੇ ਲੱਗੇ, ਸਾਡੀ ਇੱਜ਼ਤ ਬਣੇ? ਜੇ ਉਹ ਐਂ ਸੋਚੇ ਫਿਰ ਤਾਂ ਉਹ ਤੈਨੂੰ ਬੈਠੀ ਨੂੰ ਠਾਲੇ ਹੀ ਨਾ।
ਚੱਲ ਕੋਈ ਨੀ ਮਾਂ, ਮੈਂ ਤੈਨੂੰ ਨਾ ਹੁਣ ਕੀ ਕਹਾਂ, ਤੂੰ ਸਮਝਦੀ ਨਹੀਂ ਹੈਗੀ, ਪਰ ਮੈਂ ਤੈਨੂੰ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦੀ ਆ ਵੀ ਜਿਹੇ ਜੀ ਬਹੂ ਆਪਣੇ ਆਈ ਹੈ ਨਾ, ਮੈਂ ਤਾਂ ਕਹਿੰਦੀ ਆ ਘਰ ਘਰ ਆਵੇ, ਬਲਾਈ ਚੰਗੀ ਆ, ਪਰ ਤੂੰ ਉਹਨੂੰ ਸਮਝ ਨਹੀਂ ਰਹੀ ਹੈਗੀ।
ਪੁੱਤ ਮੈਂ ਖਾਨੀ ਮੇਰੇ 'ਚ ਹੀ ਘਾਟਾਂ ਨੇ, ਪਤਾ ਨਹੀਂ ਉਹਦੇ 'ਚ ਹੀ ਘਾਟਾਂ ਨੇ। ਜਿਹੜੀ ਵੀ ਕੋਈ ਆਉਂਦੀ ਆ ਬਸ ਆਈਂ ਬੋਲੀ ਜਾਂਦੀਆਂ ਨੇ, ਤੁਸੀਂ ਇਹਨੂੰ ਤੋਂ ਕੰਮ ਕਰਾਉਣੀ ਹੋ, ਉਹ ਤੁਹਾਡੇ ਮੂਹਰੇ ਬੋਲਦੀ ਨਹੀਂ। ਕਿਸੇ ਨੂੰ ਕੀ ਦੱਸਾਂ, ਬੋਲਦੀ ਤਾਂ ਉਹ ਬਥੇਰਾ, ਊਂ ਮਿੰਨੀ ਆ।
ਅੱਛਾ ਅੱਛਾ ਮਾਂ, ਫਿਰ ਮੈਨੂੰ ਇਸ ਗੱਲ ਦਾ ਨਹੀਂ ਸੀ ਪਤਾ।
ਹਾਂ।
ਚੱਲ ਕੋਈ ਨਹੀਂ, ਮੇਰੀ ਗੱਲ ਸੁਣ, ਹੁਣ ਮੈਨੂੰ ਮਾਂ ਪੜ੍ਹ ਲੈਣ ਦੇ, ਪਹਿਲਾਂ ਤੁਸੀਂ ਬਾਹਰ ਇੰਨਾ ਰੌਲਾ ਪਾਈ ਗਈਆਂ, ਜਾਂ ਤੂੰ ਜਾ ਕੇ ਆਰਾਮ ਕਰ ਲੈ।
ਚੱਲ ਪੁੱਤ ਮੈਂ ਆਰਾਮ ਕਰਦੀ ਆ, ਤੂੰ ਐ ਮੇਰੀ ਗੱਲ ਸੁਣ, ਪੜ੍ਹ ਲਾ, ਆਪਦਾ ਸਾਰਾ ਧਿਆਨ ਪੜ੍ਹਾਈ 'ਚ ਦੇ ਦੇ, ਠੀਕ ਹੈ?
ਹਾਂ ਠੀਕ ਆ ਮਾਂ, ਕੋਈ ਨਹੀਂ।
ਹਾਂ
ਮੇਰੀ ਗੱਲ ਸੁਣ ਮਾਂ, ਇੱਧਰ ਦੀ ਵਗ ਜਾ, ਕਿਉਂਕਿ ਇੱਧਰੋਂ ਨਾ ਤੂੰ ਹੁਣ ਬਾਹਰ ਭੇੜੀ ਆਈ ਆ, ਜਾਂ ਇੱਧਰ ਦੀ ਵਗ ਜਾ।
ਚੱਲ ਕੋਈ ਨਾ, ਮੈਂ ਇੱਧਰ ਤੇ ਚਲੀ ਜਾਂਦੀ ਆ।
ਹੋਰ ਮੈਨੂੰ ਪੜ੍ਹ ਲੈਣ ਦੇ ਬਿੰਦ ਬਹਿ ਕੇ, ਜੇ ਪੜ੍ਹਨ ਆਉਂਦੀ ਆ ਤਾਂ।
ਹਾਂ ਚੱਲ ਜੇ ਕੋਈ ਚੀਜ਼ ਦੀ ਲੋੜ ਹੋਈ ਮੈਨੂੰ ਦੱਸ ਦੀ।
ਕੋਈ ਨਹੀਂ ਕੋਈ ਨਹੀਂ, ਦੱਸ ਦੂੰਗੀ।
ਹਾਂ।
ਮੈਨੂੰ ਤਾਂ ਨਾ ਸੱਚੀ ਮੈਨੂੰ ਨਹੀਂ ਲੱਗਦਾ ਵੀ ਮੇਰੇ ਤੋਂ ਇੱਥੇ ਪੜਿਆ ਜਾਊਗਾ। ਕਦੇ ਮਾਂ ਆ ਜਾਂਦੀ ਹੈ, ਕਦੇ ਭਾਬੀ ਆ ਜਾਂਦੀ ਹੈ। ਚਲ ਉਹ ਤਾਂ ਵਿਚਾਰੀ ਤਰਸ ਜਾ ਮੰਨ ਕੇ ਚਾਹ ਪਾਣੀ ਪੁੱਛਣ ਹੀ ਆਉਂਦੀ ਹੈ। ਗੱਲ ਕਰ, ਮਾਂ ਤਾਂ ਸੋਚਦੀ ਨਹੀਂ ਹੈਗੀ ਵੀ ਉਹਦਾ ਕੋਰਸ ਕਿੱਡਾ ਔਖਾ ਵਾ, ਲੈ ਚੁਗਲੀਆਂ ਕਰਨ ਬਹਿ ਜਾਂਦੀ ਆ ਆ ਕੇ।
ਮਾਂ, ਨੀ ਮਾਂ, ਆਹ ਕੀ ਕਰੀ ਜਾਨੀ ਆ?
ਹਾਂ ਪੁੱਤ, ਹਾਂ ਪੁੱਤ।
ਕਿਉਂ ਦੱਸ ਤੂੰ ਕੱਲੀ ਖਪੀ ਜਾਨੀ ਆ?
ਫੇ ਘਰਾਂ ਕੇ ਬਾਲੇ ਪਏ ਸੀ।
ਮੈਨੂੰ ਤਾਂ ਨਾ ਤੇਰੀ ਸਮਝ ਨਹੀਂ ਆਉਂਦੀ ਹੈਗੀ, ਜਦੋਂ ਕੰਮ ਧੰਦੇ ਹੁੰਦੇ ਆ ਉਦੋਂ ਤੂੰ ਮੀਤ ਨੂੰ ਪੇਕੇ ਭੇਜ ਦਿੰਦੀ ਆ।
ਹਾਂ।
ਦੋ ਦਿਨ ਰੱਖ ਲੈਂਦੀ, ਦੱਸ ਆਹ ਦੀਵਾਲੀ ਦੀਆਂ ਸਫਾਈਆਂ ਕਰਾਉਣੀਆਂ ਸੀ, ਕਰਵਾ ਕੇ ਭੇਜ ਦਿੰਦੀ।
ਫੇਰ ਉਹ ਪੜ੍ਹਾਈ ਪੜੂਈ ਚ ਰੁੱਝੀ ਰਹਿੰਦੀ ਐ, ਹੁਣ ਕੋਈ ਕਦੀ ਛੁੱਟੀ ਸੀ ਮਹਾਂ ਭੱਜ ਕੇ ਜਾਇਆ ਆਊਗੀ। ਫੇਰ ਕਹਿ ਦਿੰਦੇ ਜੇ ਕੋਈ ਪੇਪਰ ਚੋਂ ਰਹੇਗੀ, ਫੇਰ ਮੇਰੇ ਤੇ ਇਕੱਠੀ ਫੇਰ ਪਾ ਲੈਣੇ।
ਉਹ ਤੇਰੇ ਤੇ ਤਾਂ ਕਾਹਨੂੰ ਪਾਉਣੀ, ਫਿਰ ਤੂੰ ਮੈਨੂੰ ਦੱਸ ਦਿੰਦੇ, ਕੋਈ ਬੁੜੀ ਨੂੰ ਪਤਾ ਕਰ ਲੈਂਦੇ, ਬਿਮਾਰ ਠਮਾਰ ਰਹਿੰਦੀ ਆ, ਦੱਸ ਇੰਨਾ ਕੰਮ ਸਹੇੜ ਕੇ ਬਹਿ ਗਈ ਤੂੰ ਦੱਸ।
ਹਾਂ ਕੋਈ ਨਾ, ਹੌਲੀ ਹੌਲੀ ਕਰ ਲੂੰਗੀ। ਬੁੜੀਆਂ ਚ ਕਿਹੜਾ ਦਸ ਬਾਰਾਂ ਤਾਂ ਚਾਹ ਰੋਟੀ ਭਾਲਦੀਆਂ, ਫਿਰ ਪੰਜ ਸੌ ਚਾਰ ਸੌ ਰੁਪਏ ਤੋਂ ਬਣਾ ਨਿਕਲਦੀਆਂ।
ਮੇਰੀ ਗੱਲ ਸੁਣ ਮਾਂ, ਜੇ ਬਿਮਾਰ ਹੋ ਗਈ ਉੱਥੇ ਡਾਕਟਰ ਨੂੰ ਵੀ ਤਾਂ ਪੈਸੇ ਦੇਵਾਂਗੇ, ਤੂੰ ਤਾਂ ਬੁੜੀਆਂ ਦੀ ਰੋਟੀ ਪਾਣੀ ਦੇਖ ਲੈਨੀ ਐ।
ਹਾਂ ਹੋਰ ਫਿਰ ਕੀ ਕਰਾਂ, ਉਹ ਵੀ ਨਹੀਂ ਪੱਕਦਾ ਹੁਣ। ਦੋ ਕਿਸੇ ਵੇਲੇ ਜੇ ਪੱਕਦੇ ਨੇ ਖਾ ਲੈਣੀ ਐ, ਨਹੀਂ ਨਹੀਂ ਪੱਕਦੀਆਂ ਤਾਂ ਨਹੀਂ, ਫਿਰ ਬਗਾਨੀ ਨੂੰ ਤਾਂ ਦੇਣੀਆਂ ਪੈਣਗੀਆਂ।
ਚੱਲ ਕੋਈ ਨਾ, ਦੋ ਰੋਟੀਆਂ ਵੱਧ ਪਕਾ ਲਾਂਗੇ, ਤੂੰ ਕੱਲੀ ਨਾ ਇੰਨਾ ਖੱਪ, ਗਰਮੀ ਇੰਨੀ ਜ਼ਿਆਦਾ ਹੈਗੀ ਆ, ਮੁੜ ਕੇ ਬਲੱਡ ਲੈਂਗੀ ਵਧਾ।
ਹਾਂ
ਮੈਂ ਪਤਾ ਕਰਕੇ ਆਉਣਾ, ਕੋਈ ਮਿਲ ਗਈ ਬੁੜੀ ਉਹਨੂੰ ਭੇਜੂਗਾ ਘਰੇ, ਉਹ ਕੰਮ ਕਰਾਉਣ ਲਾ ਦਾਂਗੇ।
ਫਿਰ ਹੁਣ ਹੁਣ ਕਿਹੜੀ ਮਿਲੂਗੀ? ਮੀਤ ਨੂੰ ਲਾਇਆ ਹੁੰਦੇ ਦੋ ਦਿਨ, ਕੋਈ ਨਾ ਉਹਦੀ ਆਈ ਤੋਂ ਸੱਦ ਲਾਂਗੇ।
ਉਹ ਕੋਈ ਨਾ, ਫਿਰ ਤੂੰ ਆ ਕੰਮ ਬੰਦ ਕਰ ਦੇ, ਤੂੰ ਕੰਮ ਨਹੀਂ ਕਰਨਾ।
ਫਿਰ ਹੁਣ ਤਾਂ ਮੇਰੇ ਡੋਬੇ ਪਏ ਨੇ ਤੇ ਮੈਨੂੰ ਧੋਣੇ ਪੈਣਗੇ। ਇੰਨੇ ਕੁ ਧੋਣਿਆ ਕੋਈ ਨਾ, ਮੈਂ ਦੂਜੇ ਪਾਸ ਦੁਬਾਰੀ ਵੇਲੇ ਉਹ ਕਰ
ਉਹੀ ਗੱਲਾਂ। ਚੰਗਾ ਫਿਰ ਬਾਹਲਾ ਨਾ ਉਹ ਕਰ, ਜਦੋਂ ਮੈਂ ਵਿਹਲਾ ਹੋਇਆ ਕੁਛ ਤੇਰੇ ਨਾਲ ਮੈਂ ਕਰਾ ਦੂੰਗਾ, ਨਹੀਂ ਮੈਂ ਉਧਰ ਨਾ ਗੀਸੇ ਕੇ ਜਾ ਕੇ ਆਉਣਾ, ਜੇ ਉਧਰ ਕੋਈ ਬੁੜੀ ਵਿਹਲੀ ਹੋਈ ਨਾ ਉਹ ਪਤਾ ਕਰ ਲੂੰਗਾ, ਗੀਸੇ ਨੂੰ ਪੁੱਛ ਲੂੰਗਾ, ਉਹਨੂੰ ਲਿਆਉਣਾ ਜਾ ਕੇ।
ਕੋਈ ਨਾ। ਅੱਛਾ ਹਾਂ ਨਾ ਮਿਲ ਤਾਂ ਜਾਊ, ਬੁੜੀਆਂ ਤਾਂ ਖੈਰ ਮਿਲ ਜਾਂਦੀਆਂ। ਬੁੜੀਆਂ ਨੇ ਤਾਂ ਮੈਨੂੰ ਬਾਹਲੇ ਵਾਰ ਆਖਿਆ ਸੀ ਵੀ ਜੇ ਵਹੁਟੀ ਪੜ੍ਹਦੀ ਐ ਤੁਸੀਂ ਮੈਥੋਂ ਕੰਮ ਕਰਾ ਲਿਆ ਕਰੋ।
ਚੱਲ ਕੋਈ ਨਾ, ਹੁਣ ਤੂੰ ਵੀ ਨਾ ਕੱਲੀ ਉਹ ਕਰੀ ਚੱਲ, ਦੱਸ ਮੈਨੂੰ ਨਹੀਂ ਵਧੀਆ ਲੱਗਦਾ ਹੈਗਾ ਵੀ ਤੂੰ ਕੰਮ ਕਰੀ ਐਵੇਂ।
ਹਾਂ
ਫਿਰ ਇੱਕ ਟਾਈਮ ਦਾ ਮੈਨੂੰ ਵੀ ਚੱਲ ਮੇਰੀ ਸੋਚ ਹੈਗੀ ਸੀ ਵੀ ਮੀਤ ਨੂੰ ਨੌਕਰੀ ਲਵਾਉਣਾ, ਪਰ ਇਹਦਾ ਮਤਲਬ ਐਂ ਤਾਂ ਨਹੀਂ ਵੀ ਤੂੰ ਖੱਪੀ ਜਾਵੇਂ।
ਹਾਂ
ਮੈਂ ਤਾਂ ਇਹ ਕਹਿੰਦਾ ਸੀਗਾ ਹਜੇ ਉਹਦੇ ਪੇਪਰ 'ਚ ਦਸ ਪੰਦਰਾਂ ਦਿਨ ਪਿਆ ਸੀ, ਤੂੰ ਪਹਿਲਾਂ ਧੁਰਤੀ ਦੋ ਦਿਨ ਹੋਰ ਇੱਥੇ ਰੱਖ ਲੈਂਦੀ, ਕੰਮ ਧੰਦਾ ਕਰਾ ਲੈਂਦੀ, ਤੂੰ ਬਾਅਦ ਜਾ ਕੇ ਪੇਪਰ ਦੀ ਤਿਆਰੀ ਕਰਾ ਲੈਂਦੀ।
ਪੇਪਰ ਦੀਆਂ ਤਿਆਰੀਆਂ ਕੁੜੀਆਂ ਨਹੀਂ ਇੱਕੋ ਹੀ ਕੰਮ ਕਰਦੀਆਂ ਏ। ਜੇ ਤੈਨੂੰ ਕਹਿੰਦੀ ਲੜਾਈ ਪੈਂਦੀ ਐ, ਉਹਨੂੰ ਨੌਕਰੀ ਮਿਲ ਗਈ, ਉਹ ਅੜਕ ਜੂਗੀ, ਆਪਾਂ ਕੰਮ ਜੋਗਰੇ ਆਪਾਂ ਰਹਿ ਜਾਂਗੇ। ਕਰ ਲੈਂਦੇ ਕੁਛ ਉਹਨੂੰ।
ਚੱਲ ਕੋਈ ਨਾ, ਦੋ ਕੁ ਖੇਤ ਜੇ ਤਾਂ ਸੁੱਕਣੇ ਪਾ ਦੇ ਤੇ ਮੈਂ ਪਤਾ ਕਰਕੇ ਆਉਣਾ ਕੋਈ ਬੁੜੀ ਦਾ।
ਹਾਂ ਇਹ ਤਾਂ ਮੈਂ ਪਾ ਲੂੰ, ਕੋਈ ਨਾ ਪਤਾ ਕਰਿਆ।
ਠੀਕ ਹੈ।
ਲੈ ਦੱਸ, ਨਾਲੇ ਤਾਂ ਉਹਨੂੰ ਪੜਾਉਣ ਨੂੰ ਫਿਰਦਾ, ਲਵਾਉਣ ਨੂੰ ਫਿਰਦਾ ਨੇ, ਮੇਰੇ ਤੇ ਮੁੜ ਕੇ ਫੇਰ ਆ ਜਾਂਦਾ। ਤੇ ਫਿਰ ਹੁਣ ਆ ਤਾਂ ਮੈਨੂੰ ਧੋਤੇ ਹੀ ਸਰਨਗੇ, ਜੇ ਨਹੀਂ ਧੋਂਦੀ ਤਾਂ ਉਦੋਂ ਮਰੀ ਐ, ਧੋਨੀ ਐ ਉਦੋਂ ਮਰੀ ਐ। ਨਾਲੇ ਤਾਂ ਉਹਦਾ ਰੰਨ ਦਾ ਬਣ ਜਾਂਦਾ ਨੇ, ਮੇਰੇ ਕੰਨੀ ਹੋ ਜਾਂਦਾ। ਦੱਸ ਜੇ ਕਹੀ ਨਹੀਂ ਫਿਰ ਬੁਰੇ ਲੱਗਦੇ ਆ।
ਓਹੋ, ਇੰਨੀ ਗਰਮੀ ਹੈ ਅੱਜ ਤਾਂ ਦੌਰਾ ਪੈਣ ਪੈ ਜਾਂਦਾ। ਇਹਦੇ ਯਾਰ ਤੇ ਕੰਮ ਕਿਹੜਾ ਮੁੱਕਦੇ ਆ ਜ਼ਿੰਦਗੀ 'ਚ, ਲੈ ਲੈ ਕੰਮਾਂ ਨੇ। ਓਏ ਹਾਏ, ਉਹ ਕਿੱਥੇ ਸਰਦਾ।
ਲੈ ਹੈਪੀ ਆ ਕੇ ਬਹਿ ਗਿਆ।
ਹੋਰ ਭਾਬੀ ਕੀ ਹਾਲ ਹੈ?
ਬੇ ਮੈਂ ਤਾਂ ਠੀਕ ਆ ਵਧੀਆ, ਪਰ ਤੁਹਾਡੇ ਹਾਲ ਨਹੀਂ ਵਧੀਆ ਭਾਈ।
ਉਹ ਸਾਡੇ ਦਾ ਹਾਲ ਪਤੀ ਹੈ ਭਾਬੀ, ਇੱਕ ਰੱਬ ਪੈਰੀ ਬਣਿਆ ਬੈਠਾ, ਇੰਨੀ ਗਰਮੀ ਪਾਈ ਜਾਂਦਾ, ਇਹਨੂੰ ਐ ਨੀ ਵੀ ਚਾਰ ਕਣੀਆਂ ਸਿੱਟਦਾ ਮੈਂ ਉਹਨੇ ਠੰਡ ਕਰਦਾ।
ਚੱਲ ਰੱਬ ਦੇ ਤਾਂ ਸੁੱਖ ਨਾਲ ਰੰਗ ਹੀ ਨਿਆਰੇ ਆ, ਉਹਨੇ ਤਾਂ ਸਾਰੀ ਰੁੱਤੇ ਆਉਣਾ ਹੀ ਆ ਭਾਈ। ਫਿਰ ਆਪਣੀ ਫਸਲ ਕਿਵੇਂ ਪੱਕੂਗੀ ਜੇ ਆਪਾਂ ਰੱਬ ਨੂੰ ਕੋਸਣ ਲੱਗ ਗਏ? ਮੇਰੀ ਗੱਲ ਸੁਣ, ਕੋਸਣਾ ਤਾਂ ਉਹਦੀ ਮਾਂ ਨੂੰ ਕੋਸਿਆ ਕਰ।
ਉਹ ਮਾਂ ਨੂੰ ਤਾਂ ਭਾਬੀ ਤੈਨੂੰ ਮੈਂ ਕੀ ਦੱਸਾਂ, ਮੈਂ ਤਾਂ ਰਿਸ਼ਤੇਦਾਰ ਬੁਲਾ ਬੁਲਾ ਵੀ ਥੱਕ ਗਿਆ, ਠੀਕ ਹੈ। ਮਾਂ ਤਾਂ ਮੇਰੀ ਆਖੇ ਲੱਗਦੀ ਨਹੀਂ, ਮੇਰੇ ਕੀ ਸਾਰੇ ਆਉਣਾ, ਮੈਨੂੰ ਪਤਾ ਹੀ ਹੈ ਜਿਹੜੀ ਗੱਲ ਤੂੰ ਕਹਿਣਾ ਚਾਹੁੰਦੀ ਹੈ।
ਸਾਰੇ ਭਾਈ ਦੇਖ, ਹਾਂ ਦੇਖ ਹੁਣ ਸੋ- ਤੇਰਾ ਭਰਾ ਆਉਂਦਾ ਸੁੱਖ ਨਾਲ, ਵਧਾਈਆਂ ਤੈਨੂੰ ਵੀ ਹੈ।
ਹੂੰ
ਮੈਂ ਉਹਨੂੰ ਵੀ ਵਧਾਈਆਂ ਦਿੱਤੀਆਂ ਚਾਚੀ, ਮੈਂ ਕਿਹਾ ਚੱਲ ਸੁੱਖ ਨਾਲ ਪਾਠ ਕਰਾਉਂਗੇ ਭਾਈ ਘਰੇ, ਸੋਹਣੀ ਗੱਲ ਆ। ਪਰ ਮੇਰੇ ਤਾਂ ਗਲ ਪੈ ਗਈ ਜੇ ਮੈਂ ਮਾੜਾ ਤੇਰੀ ਬਹੂ ਦਾ ਪੱਖ ਲੈ ਲਿਆ। ਮੈਂ ਕਿਹਾ ਉਹ ਵਿਚਾਰੀ ਧੁੱਪੇ ਖੱਪੀ ਜਾਂਦੀ ਆ, ਕੱਪੜੇ ਧੋਈ ਜਾਂਦੀ, ਹੁਣ ਤੈਨੂੰ ਕਿਹੜਾ ਦੀਂਦੀ ਨੀ ਜਵਾਕੜੀ ਵੇਚਦੀ, ਉੱਠ ਕੇ ਮੈਨੂੰ ਚਾਹ ਕਰਕੇ ਦੇ ਕੇ ਆਈ ਹੈਂ, ਫਿਰ ਮੈਂ ਇਹਦੇ ਨਾਲ ਕੱਪੜੇ ਨਿਚੋੜ ਕੇ ਆਈ।
ਉਹ ਭਾਬੀ, ਤਰਸ ਤਾਂ ਹੁਣ ਮੈਨੂੰ ਬਥੇਰਾ ਆਉਂਦਾ, ਮੈਂ ਕੱਲ ਵਿੱਚ ਵਿਚਾਲੇ ਫਸਿਆ, ਤੈਨੂੰ ਪਤੀ ਹੈ। ਮੈਂ ਤਾਂ ਜੇ ਮਾਂ ਨੂੰ ਕਹਿਣਾ ਤਾਂ ਮਾਂ ਮੇਰੇ ਚਾਰੇ ਲੱਤਾਂ ਚੱਕ ਕੇ ਆਉਂਦੀ ਹੈ ਮੇਰੇ ਵੱਲ, ਤੈਨੂੰ ਪਤੀ ਹੈ।
ਹਾਂ ਤੇ ਹੋਰ ਕੋਈ ਜੱਗੋ ਤੇਰਵੀਂ ਕਰਦੀ ਆ ਤੇਰੀ ਮਾਂ ਵੀ।
ਉਹਦਾ ਹੁਣ ਕਿਸੇ ਨੂੰ ਨਹੀਂ ਬਖਸ਼ਦੀ, ਕਿਸੇ ਨੂੰ ਨਹੀਂ ਬਖਸ਼ਦੀ ਭਾਬੀ। ਮੈਂ ਤਾਂ ਸਮਝਾ ਸਮਝਾ ਥੱਕ ਗਿਆ ਹੁਣ। ਫਿਰ ਤੈਨੂੰ ਪਤਾ ਰੋਜ਼ ਕਲੇਸ਼ ਮਾੜਾ ਘਰੇ, ਕੰਜਰਖਾਨਾ।
ਹਾਂ
ਹੁਣ ਜੇ ਹੁਣ ਰੋਜ਼ ਅਗਲਾ ਕੋ ਫਿਰ ਤੈਨੂੰ ਪਤਾ ਹੁਣ ਮੈਂ ਤੈਨੂੰ ਐਂ ਕਿਹਾ ਵੀ ਤੂੰ ਹੁਣ ਕੱਟ ਕਟਾ ਲੈ ਬਸ ਇਹਨਾਂ ਨਾਲ, ਚੱਲ ਜਿਹੇ ਕੁਛ ਲਿਖਿਆ ਕਰਮਾਂ 'ਚ ਕਰ ਲੈ ਭਾਈ।
ਸਹੀ ਗੱਲ ਆ, ਸਿਆਣੀ ਗੱਲ ਆ ਭਾਈ ਤੇਰੀ, ਸਿਆਣੀ ਗੱਲ ਆ।
ਹੂੰ ਵੀ ਹੁਣ ਘਰ ਤਾਂ ਬੰਨਣਾ ਹੀ ਪਊਗਾ। ਹੁਣ ਜੇ ਕੋਈ ਬੁੜੀ ਮਗਰ ਲੱਗ ਕੇ ਮੈਂ ਕਿਹਾ ਘਰ ਪੱਟਿਆ ਜਾਊਗਾ, ਫਿਰ ਅੱਡ ਬਿੱਡ ਹੁੰਨੇ, ਫਿਰ ਲੋਕਾਂ ਦੇ ਤਾਨੇ ਮਾਨੇ, ਅਗਲਾ ਕਹੂਗਾ ਉਹਦੀ ਮਾਂ ਨੂੰ ਅੱਡ ਹੋ ਗਿਆ ਕਿਹਦੇ ਨਾਲ।
ਵੀ ਉਹ ਬਾਹਰ ਬੈਠਾ ਗਾ, ਇਹ ਇੱਥੇ ਅੱਡ ਹੋ ਗਿਆ, ਇਹਨਾਂ ਨੂੰ ਸਹਾਰਾ ਕਿਹਦਾ ਸੀ?
ਹਾਂ, ਕੀ ਦਾ ਹੈ, ਵੀ ਕੌਣ ਹੁਣ ਬਾਹਲੀਆਂ ਗੱਲਾਂ ਭਾਬੀ, ਮੂੰਹ ਬਾਹਲੇ ਮੂੰਹ ਬਾਹਲੀਆਂ ਗੱਲਾਂ।
ਉਹੀ ਗੱਲ ਉਹੀ।
ਹੁਣ ਤੈਨੂੰ ਮੈਂ ਕੀ ਕਹਾਂ, ਬਸ ਮੈਂ ਤਾਂ ਵਿੱਚ ਵਿਚਾਲੇ ਫਸਿਆ ਹੋਇਆ।
ਹਾਂ ਤੂੰ ਤਾਂ ਉਹੀ ਗੱਲ ਹੁਣ ਟੋਬੇ 'ਚ ਵੜ ਗਿਆ, ਚਾਰੇ ਪਾਸੇ ਡੁੱਬਦਾ ਪਾਉਂਦੀ, ਉਹ ਕਿਨਾਰੇ ਪਾਉਂਦੀ, ਉਹ ਕਿਨਾਰੇ ਪਾਉਂਦੀ। ਮਾਂ ਨੂੰ ਛੱਡਦਾ ਤਾਂ ਮਰਦਾ, ਬਹੂ ਨੂੰ ਵਿਚਾਰੀ ਨੂੰ ਛੱਡਦਾ ਤਾਂ ਮਰਦਾ। ਪਰ ਇੱਕ ਗੱਲ ਆ ਭਾਈ, ਆਪਦਾ ਕਹਿੰਦੇ ਕਹਾਉਂਦੇ ਮਾੜਾ ਮੋਟਾ ਨਾ ਇਹਦੇ ਬੰਨੀ ਡੱਕਾ ਸਿੱਟਿਆ ਕਰ। ਦੇਖ ਇਹ ਤਾਂ ਤੇਰੀ ਜੀਵਨ ਸਾਥਣ ਸਾਰੀ ਉਮਰ ਤੇਰੇ ਨਾਲ ਰਹੂ, ਤੈਨੂੰ ਬੁੱਢੇ ਹੋਏ ਨੂੰ ਵੀ ਸਾਂਭੂਗੀ ਹੈ, ਤੁਸੀਂ ਦੁੱਖ ਸੁੱਖ 'ਚ ਵੀ ਇਕੱਠਿਆਂ ਦੇ ਸਾਥੀ ਆ। ਤੇਰੀ ਮਾਂ ਦਾ ਕੀ ਆ ਭਾਈ, ਮੈਂ ਇਹ ਨੀ ਕਹਿੰਦੀ ਵੀ ਅਮ, ਅੱਜ ਹੀ ਮਰ ਜੇ, ਵੀ ਦਸ ਵੀਹ ਸਾਲਾਂ ਨੂੰ ਕਦੇ ਤੁਰ ਜੂਗੀ, ਆਖਰ ਨੂੰ ਐਸੇ ਨੀ ਤੇਰੇ ਜਵਾਕ ਸਾਹਮਣੇ ਆ, ਪਾਲਣੇ ਆ, ਤੇਰਾ ਘਰ ਸਾਰਾ ਸਾਂਭੂਗੀ।
ਇਹ ਤਾਂ ਹੈ ਗੱਲ, ਉਹ ਇਹ ਤਾਂ ਗੱਲ ਹੈਗੀ ਆ ਭਾਬੀ।
ਰੋਟੀ ਤਾਂ ਤੂੰ ਬਹੁਤ ਹੀ ਖਾਏਂਗਾ।
ਹੁਣ ਗੱਲ ਕਰੀਏ ਕੀ, ਬਸ ਠੀਕ ਆ, ਹੁਣ ਟਾਈਮ ਟਪਾਈ ਜਾਂਦਾ ਜਿਵੇਂ ਟੱਪੀ ਜਾਂਦਾ ਟਪਾਈ ਜਾਂਦਾ ਬਸ।
ਹਾਂ ਨਾ ਕੋਈ ਨਾ ਭਾਈ, ਜੇ ਕੋਈ ਕੰਮ ਧੰਦਾ ਹੋਇਆ, ਕੋਈ ਸਾਫ ਸਫਾਈ ਦਾ ਖੇਤ ਬੰਨੇ ਦਾ ਭਰਤ ਪਾਉਂਗੇ ਹਨਾ, ਹੁਣ ਆਉਣਗੇ ਉਹ ਤੇ ਤੇਰੇ ਬਾਈ ਨੂੰ ਬਾਜ ਮਾਰ ਲਿਓ, ਆ ਜਾਊਗਾ ਨਾਲ ਲੱਗ ਜਾਊਗਾ।
ਹੂੰ ਹਾਂ, ਕੋਈ ਨਾ ਕੋਈ ਨਾ ਭਾਬੀ। ਹੂੰ, ਠੀਕ ਆ।
ਹਾਂ ਚੱਲ ਤੇਰੀ ਭੈਣ ਵੀ ਕੋਰਸ ਕਰੀ ਜਾਂਦੀ ਹੈ, ਸੋਹਣਾ ਵਕੀਲ ਬਣ ਜੂਗੀ।
ਹੋਰ ਆਪ ਹੂੰ
ਚੱਲ ਵਧਾਈਆਂ ਦੇ ਪਾਤਰ ਹੋ ਜਾਓਗੇ ਭਾਈ, ਸਾਡੇ ਵਰਗਾ ਡੱਬਾ ਲੈਣ ਵਾਲਾ ਹੋ ਜਾਊਗਾ।
ਹਾਂ, ਸਹੀ ਗੱਲ ਆ ਭਾਬੀ, ਵੰਡਾਂਗੇ ਭਾਬੀ, ਸਾਰਾ ਕੁਝ ਹੀ ਕਰਾਂਗੇ ਹੁਣ।
ਹਾਂ ਚੱਲ ਭਾਈ ਤੂੰ ਵੀ ਚਾਹ ਪਾਣੀ ਪੀ ਲੈ, ਖੇਤੋਂ ਆਇਆ ਹੋਏਗਾ।
ਹਾਂ
ਚੱਲ ਠੀਕ ਆ ਹੈਪੀ, ਮੈਂ ਤਾਂ ਜਾਣੀ ਆ, ਪਰ ਜਾਂਦੀ ਜਾਂਦੀ ਇੱਕ ਗੱਲ ਕਹਿ ਕੇ ਜਾਂਦੀ ਆ ਤੈਨੂੰ ਮੈਂ ਵੀ ਕੋਈ ਕੰਮ ਵਾਲੀ ਰੱਖ ਲੈ, ਤੇਰੀ ਬਹੂ ਨਾਲ ਲੱਗੀ ਰਹੂਗੀ ਸਾਰਾ ਦਿਨ, ਇਹ ਇਕੱਲੀ ਖਪੀ ਜਾਂਦੀ ਰਹਿੰਦੀ ਹੈ ਵਿਚਾਰੀ, ਇਹਦਾ ਕਿਉਂ ਚੰਮ ਪੱਟ ਕੇ ਖਾਈ ਨਾ।
ਹਾਂ ਭਾਬੀ।
ਦੇਖ ਤੁਹਾਡੇ ਉਹ ਵੀ ਭਾਈ ਆਉਣਗੇ, ਕੰਮ ਤੁਹਾਡੇ ਵਧੂਗਾ। ਤੇਰੀ ਮਾਂ ਤਾਂ ਨਹੀਂ ਸੁਣਦੀ, ਤੂੰ ਆਪਦੇ ਆਪ ਕਿਸੇ ਕੰਮ ਵਾਲੀ ਨੂੰ ਦੇ ਦੀ ਦਿਹਾੜੀ।
ਭਾਬੀ, ਮੈਂ ਕਿਹਾ ਹੋਇਆ ਕਾਕੇ ਨੂੰ, ਉਹ ਕਹਿੰਦੀ ਸੀ ਮੈਂ ਕਰਵਾ ਦੂੰ, ਦੋ ਚਾਰ ਦਿਨ ਲਵਾ ਦੂਗੀ।
ਹਾਂ ਚੰਗੀ ਆ ਉਹ ਵੀ ਵਿਚਾਰੀ।
ਹਾਂ, ਸਾਰਾ ਉਹ ਕਰ ਲਿਆ ਕਰੂ, ਚੱਲ ਭਾਂਡਾ ਟਿੰਡਾ ਹੋ ਜਾ ਕਰੂ, ਮਾੜਾ ਮੋਟਾ ਇੱਥੇ ਬਸ ਚੌਂਤਰੇ ਜੀ ਹੋ ਜਾ ਕਰੂ ਕਿਹਨੇ ਤਾਂ।
ਹਾਂ ਹਾਂ ਚੱਲ ਇੰਨੇ ਹੀ ਹੁੰਦਾ, ਇਹਨੂੰ ਸਹਾਰਾ ਲੱਗ ਜੂ ਵਿਚਾਰੀ ਨੂੰ।
ਹਾਂ ਹਾਂ ਹਾਂ, ਕਿਹਾ ਭਾਬੀ ਮੈਂ ਸ- ਉਹਨੂੰ।
ਹਾਂ ਚੱਲ ਸੋਹਣੀ ਗੱਲ ਹੈ ਜੇ ਕਹੇ ਤਾਂ ਆਪਦੇ ਆਪ ਕਹਿੰਦੇ ਹੁੰਦੇ ਵਧੀਆ ਸੋਚ ਲਿਆ ਹਨਾ, ਕਿਉਂਕਿ ਜੀਵਨ ਸਾਥੀ ਕੰਮ ਆਉਂਦਾ ਭਾਈ।
ਹਾਂ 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 ਨਾ ਨਾ ਨਾ, ਕੋਈ ਨਾ ਭਾਬੀ। ਹੂੰ, ਚੰਗਾ, ਕੋਈ ਨਾ ਭਾਬੀ, ਕੋਈ ਨਾ।
ਹਾਂ ਚੱਲ ਕੋਈ ਬਾਜ ਮਾਰਦੀ ਗਵਾਂਢੀਆਂ ਤੱਕ ਲੋੜ ਪਈ।
ਜੀ। ਸਤਿ ਸ੍ਰੀ ਅਕਾਲ ਜੀ। ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਵੇਖ ਕੇ ਹਟੇ ਹੋ ਜੀ। ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗੀ, ਪਲੀਜ਼ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇੱਕ ਨਾਲੇ ਹੋਰ ਸਾਨੂੰ ਮੈਸੇਜ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਕਿੱਥੋਂ ਕਿੱਥੋਂ ਸਾਡੀ ਵੀਡੀਓ ਵੇਖਦੇ ਹੁੰਦੇ ਹੋ, ਤੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਬੈਲ ਦਾ ਬਟਨ ਜ਼ਰੂਰ ਦਬਾ ਲਿਓ ਜੀ। ਉਹਦੇ ਨਾਲ ਤੁਹਾਨੂੰ ਗਾਂਹ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜੂਗਾ। ਠੀਕ ਹੈ ਜੀ, ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।